ਉਦੋਂ ਦੀ ਮੈਂ ਵੀਰਾਂ ਤੇ ਭਰੋਸਾ ਰੱਖਿਆ, ਮੈਂ ਕਿਹਾ ਆਉਣਗੇ ਜ਼ਰੂਰ।
ਨਾ ਮਾਤਾ, ਨਾ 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 ਮਾਤਾ, ਅਸੀਂ ਨਾਲ ਆ, ਦੱਸੋ।
ਰੋਣਾ ਨਹੀਂ ਅਸੀਂ ਨਾ। ਤਾਂ ਇਹ ਸ਼ੁਕਰ ਕਰੋ ਕਿ ਤੁਹਾਡੀ ਕੁੜੀ ਦੇ ਵਿਆਹ ਲਈ ਕਿੰਨੇ ਜਾਣੇ ਆਏ ਆ ਕੰਨਿਆਦਾਨ ਕਰਨ ਵਾਸਤੇ, ਦੇਖੋ।
ਨਾਲ ਅਸੀਂ ਫਰਿੱਜ, ਵਾਸ਼ਿੰਗ ਮਸ਼ੀਨ, ਆਪਣਾ LCD, ਜੋ ਆਪਣੇ ਗਿਫਟ ਦਿੰਦੇ ਹੁੰਦੇ ਕੁੜੀ ਨੂੰ, ਆਪਣੇ ਬੱਚਿਆਂ ਨੂੰ, ਉਹ ਲੈ ਕੇ ਆਏ ਆ ਜੀ ਸਮਾਨ।
ਮੇਰੀਆਂ ਖੁਦ ਦੀਆਂ 9 ਭੈਣਾਂ ਵਾ ਨਾ, ਮੈਨੂੰ ਲੱਗਿਆ ਕਿ ਯਾਰ ਇੱਕ ਭੈਣ ਦਾ ਵਿਆਹ ਤੇਰਾ ਆਪਣੇ ਜਦੋਂ ਘਰੇ ਵਿਆਹ ਹੁੰਦਾ ਕਿੰਨਾ ਚਾਅ ਹੁੰਦਾ ਨਾ, ਲੜੀਆਂ ਲਾਓ ਜੀ, ਰੰਗ ਕਰੋ। ਸੋ ਇੱਥੇ ਪਾਣੀ ਕਰਕੇ ਵਿਚਾਰਿਆਂ ਦੇ ਸਾਰੇ ਚਾਅ ਮਰ ਗਏ, ਪਰ ਮੈਂ ਸੋਚਿਆ ਕਿ ਨਹੀਂ, ਜਿਵੇਂ ਮੇਰੇ ਲਈ ਉਹ ਭੈਣ ਆ ਉਵੇਂ ਮੇਰੇ ਲਈ ਆਹ ਭੈਣ ਆ।
ਪੰਜਾਬ ਰੁੜਿਆ ਵਾ, ਥੁੜਿਆ ਨਹੀਂ।
ਉੱਥੇ ਇੱਕ ਗੁੜੀਆ ਆ, ਉਹਦੀ ਮੈਰਿਜ ਆ ਤੇ ਬਟ ਉਹਨਾਂ ਕੋਲੇ ਤਾਂ ਸਾਰਾ ਕੁਛ ਹੀ ਖਤਮ ਹੋ ਚੁੱਕਿਆ। ਉਹ ਉੱਪਰ ਰਹਿੰਦੇ ਆ ਛੱਤ ਤੇ। ਤੇ ਮੈਂ ਅੱਜ ਇਹਨਾਂ ਨੂੰ ਆ ਕੇ ਪੁੱਛਿਆ ਵੀ ਆ, ਮੈਂ ਕਿਹਾ ਤੁਸੀਂ ਕਿਵੇਂ? ਕਹਿੰਦੇ ਬਸ ਆਈਂ ਅਸੀਂ ਸਾਰ ਲਿਆ ਔਖੇ ਸੌਖੇ, ਪਰ ਧੰਨ ਵਾ ਮੈਂ ਕਹਿੰਦੀ ਹਾਂ ਸੱਚੀ, ਇਸ ਟਾਈਮ ਤੇ ਵੀ ਇਹਨਾਂ ਨੇ ਹੌਸਲਾ ਰੱਖਿਆ।
ਹੁਣ ਮੈਨੂੰ ਆਪਦੇ ਜਵਾਕ ਤੇ ਮਾਣ ਆ ਜੀ, ਜਿਵੇਂ ਮੈਨੂੰ ਹੁੰਦਾ ਸੀ ਸੇਵਾ ਕਰੀਏ, ਉਵੇਂ ਇਹ ਹੁਣ ਮੇਰੇ ਨਕਸ਼ੇ ਕਦਮ ਤੇ ਤੁਰਦਾ ਹੋਇਆ। ਬਹੁਤ ਵਧੀਆ ਲੱਗਿਆ ਇਹ ਖਾਲਸਾ ਐਡ ਵਾਲਿਆਂ ਨਾਲ ਪਹਿਲਾਂ 2-3 ਦਿਨ ਲਾ ਕੇ ਗਿਆ, ਇੱਥੇ ਗਰਾਊਂਡ ਤੇ ਦੇਖ ਕੇ ਗਿਆ ਕਿਹਨੂੰ ਕੀ ਲੋੜ ਹੈ, ਇਹ ਘਰ ਇਹ ਦੇਖ ਕੇ ਗਿਆ, ਬਾਈ ਜੀ ਉਹਨਾਂ ਨੇ, ਸੰਦੀਪ ਬਾਈ ਉਹਨਾਂ ਨੇ ਦਿਖਾਇਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਫੱਤੇਵਾਲਾ ਪਿੰਡ ਦੇ ਵਿੱਚ ਪਹੁੰਚੇ ਹਾਂ। ਇੱਕ ਪਰਿਵਾਰ ਸੀ ਜਿਸ ਨੂੰ ਮਦਦ ਦੀ ਲੋੜ ਸੀ, ਜਿਸ ਪਰਿਵਾਰ ਦੇ ਵਿੱਚ 3 ਦਿਨਾਂ ਬਾਅਦ ਵਿਆਹ ਹੈ ਔਰ ਲੇਕਿਨ ਪਾਣੀ ਦੇ ਆਉਣ ਕਾਰਨ ਘਰ ਦੇ ਵਿੱਚ ਪਿਆ ਸਮਾਨ ਸਾਰਾ ਉਹ ਖਰਾਬ ਹੋ ਗਿਆ। ਲੇਕਿਨ ਇਸ ਤੋਂ ਬਾਅਦ ਨਰੂਲਾ ਫੈਮਿਲੀ ਇਸ ਪਰਿਵਾਰ ਦੇ ਕੋਲ ਪਹੁੰਚਦੀ, ਇੱਕ ਵਾਅਦਾ ਕੀਤਾ ਜਾਂਦਾ ਹੈ ਕਿ ਜਦੋਂ ਉਹ ਵਿਆਹ ਹੋਵੇਗਾ ਤਾਂ ਉਸ ਤੋਂ ਪਹਿਲਾਂ ਉਹਨਾਂ ਤੱਕ ਜੋ ਵੀ ਸਮਾਨ ਹੈ ਵਿਆਹ ਦੇ ਲਈ ਉਹ ਪਹੁੰਚਦਾ ਕੀਤਾ ਜਾਵੇਗਾ। ਤਾਂ ਨਰੂਲਾ ਫੈਮਿਲੀ ਇੱਥੇ ਪਹੁੰਚੀ ਹੈ, ਨਾਲ ਵਾਸ਼ਿੰਗ ਮਸ਼ੀਨ ਔਰ ਫਰਿੱਜ ਤੇ ਹੋਰ ਬਾਕੀ ਸਮਾਨ, LCD ਵਗੈਰਾ ਲਿਆਂਦੀਆਂ ਨੇ। ਨਰੂਲਾ ਫੈਮਿਲੀ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਸੀਂ ਫੱਤੇਵਾਲਾ 'ਚ ਪਹੁੰਚੇ ਹੋ, ਕੀ ਲੱਗਦਾ ਕਿ ਜਿਹੜੀ ਮਦਦ ਸੀਗੀ ਜੋ ਪਹੁੰਚਣੀ ਚਾਹੀਦੀ ਸੀਗੀ ਉਹ ਤੁਹਾਡੇ ਜ਼ਰੀਏ ਪਹੁੰਚੀ ਪਰਿਵਾਰ ਤੱਕ?
ਚਲੋ, ਪਹੁੰਚੀ ਉਸ ਪਰਮੇਸ਼ਰ ਦੇ ਜਰੀਏ ਹੈ ਜੀ, ਜਰੀਆ ਬਣੀ ਹੈ ਖਾਲਸਾ ਐਡ। ਖਾਲਸਾ ਐਡ ਇਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ, ਇਹਨਾਂ ਨੂੰ ਪਤਾ ਕਿਹੜੇ ਘਰ 'ਚ ਕੀ ਚੀਜ਼ ਦੀ ਲੋੜ ਆ, ਕਿਹੜੇ ਘਰ 'ਚ ਕੀ ਚੀਜ਼ ਦੀ ਲੋੜ ਆ। ਫਿਰ ਸੰਦੀਪ ਬਾਈ ਹੁਣਾਂ ਨੇ ਦੱਸਿਆ ਕਿ ਇੱਥੇ ਗੁੱਡੀ ਦਾ ਵਿਆਹ ਧਰਿਆ ਤੇ ਇਹਨਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਗਿਆ, ਤੇ ਪੰਜਾਬੀ ਆ ਆਪਾਂ, ਫਿਰ ਇੱਦਾਂ ਕਿਵੇਂ ਪਿੱਠ ਲੱਗਣ ਦੇ ਦਾਂਗੇ ਕਿਸੇ ਦੀ। ਜੋ ਇਹਨਾਂ ਨੂੰ ਸਮਾਨ ਚਾਹੀਦਾ ਸੀ ਰਾਸ਼ਨ ਤੱਕ ਪ੍ਰੋਵਾਈਡ ਕਰਾਤਾ ਇਹਨਾਂ ਨੇ। ਨਾਲ ਅਸੀਂ ਫਰਿੱਜ, ਵਾਸ਼ਿੰਗ ਮਸ਼ੀਨ, ਆਪਣਾ LCD, ਜੋ ਆਪਣੇ ਗਿਫਟ ਦਿੰਦੇ ਹੁੰਦੇ ਕੁੜੀ ਨੂੰ, ਆਪਣੇ ਬੱਚਿਆਂ ਨੂੰ, ਉਹ ਲੈ ਕੇ ਆਏ ਆ ਜੀ ਸਮਾਨ।
ਕਈ ਸੋਸ਼ਲ ਮੀਡੀਆ 'ਤੇ ਕਹਿੰਦੇ ਨੇ ਵੀ ਜਿਹੜੇ ਸ਼ਹਿਰੀ ਨੇ ਵੀ ਉਹ ਹੈਲਪ ਕਰਦੇ ਨਹੀਂ ਪਏ ਹੈਗੇ, ਲੇਕਿਨ ਅੱਜ ਤੁਸੀਂ ਇੱਕ ਸ਼ਹਿਰ ਪਰਿਵਾਰ ਦੇ ਵਿੱਚੋਂ ਹੋ ਕੇ ਪਿੰਡ ਪਹੁੰਚੇ ਹੋ, ਪਿੰਡਾਂ ਦੇ ਵਿੱਚ ਘੁੰਮੇ ਹੋ, ਅਜਨਾਲਾ ਵੀ ਜਾ ਆਏ ਹੋ, ਹੁਣ ਇੱਥੇ ਮੱਖੂ ਦੇ ਵਿੱਚ ਪਹੁੰਚੇ ਹੋਏ ਹੋ, ਵੀ ਲੱਗਦਾ ਕਿ ਪੰਜਾਬੀਆਂ ਦੇ ਜਿਹੜੇ ਜਜ਼ਬੇ ਨੇ ਵੀ ਉਹ ਜਿਹੜੇ ਮਰਜ਼ੀ ਵਰਗ ਦੇ ਵਿੱਚੋਂ ਹੋਣ ਮਦਦ ਕਰਨ ਲਈ ਅੱਗੇ ਆਉਂਦੇ ਨੇ।
ਹਾਂਜੀ ਜੀ, ਅੱਜ ਦੀ ਡੇਟ 'ਚ ਹਰ ਪੰਜਾਬੀ, ਹਰ ਸ਼ਹਿਰੀ, ਹਰ ਹਿੰਦੂ ਪੰਜਾਬ ਦੇ ਨਾਲ ਖੜਾ, ਹਰ ਮੁਸਲਿਮ, ਯਾਨੀ ਕਿ ਜਾਤਾਂ ਤਾਂ ਹੁਣ ਪਾਸੇ ਹੀ ਕਰ ਦਿਓ, ਇਹ ਚੀਜ਼ਾਂ ਤਾਂ ਸਾਈਡ 'ਤੇ ਰਹਿ ਗਈਆਂ। ਹੁਣ ਸਾਰੇ ਪੰਜਾਬੀ ਇਕੱਠੇ ਹੋ ਕੇ ਇੱਕ ਦੂਜੇ ਨੂੰ ਪੂਰੀ ਹੈਲਪ ਕਰ ਰਹੇ ਆ। ਹੁਣ ਅਸੀਂ ਗਾਂਹ ਵੀ ਪੁੱਛ ਕੇ ਜਾਵਾਂਗੇ ਬਾਈ ਉਹਨਾਂ ਨੂੰ, ਜਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਹੋਈ ਉਹ ਪ੍ਰੋਵਾਈਡ ਕਰਾਵਾਂਗੇ।
ਚਾਹੇ ਉਹ ਲੱਖਾਂ ਦੇ ਵਿੱਚ ਕੀਮਤ ਜਾਂਦੀ ਹੋਵੇ।
ਮੈਂ ਕਿਹਾ ਜੀ ਪੰਜਾਬੀ ਕਿਤੇ ਟਲਦੇ ਆ, ਇਹ ਕਹਿਣ ਸਹੀ। ਬਹੁਤ ਲੋਕ ਹੈਗੇ ਆ ਦੇਖੋ ਜੀ ਬਾਹਰੋਂ, ਜਿਹੜੇ ਆਪਣੇ ਬਾਹਰਲੇ ਆ, ਉਹ ਵੀ ਇਸ ਟਾਈਮ ਪੱਬਾਂ ਭਾਰ ਹੋਏ ਆ ਵੀ ਅਸੀਂ ਹੈਲਪ ਕਰਨੀ ਆ। ਇੱਥੋਂ ਸਿੰਗਾਪੁਰ ਤੋਂ ਆ ਰਿੰਪੀ ਦੀਦੀ, ਉਹਨਾਂ ਨੇ 50,000 ਭੇਜਿਆ। ਉਹ ਕਹਿੰਦੇ ਹੋਰ ਦੱਸ ਕਪਿਲ ਮੈਨੂੰ, 2-3 ਲੱਖ ਹੋਰ ਇਕੱਠਾ ਕਰੀ ਫਿਰਦੇ ਆ ਵੀ ਅਸੀਂ ਇੱਥੇ ਪੰਜਾਬ ਦੇ ਲਈ ਅਸੀਂ ਕੁਛ ਕਰਨਾ। ਹੁਣ ਇਹ ਜਜ਼ਬਾ ਹਰ ਇੱਕ ਦੇ ਵਿੱਚ ਹੀ ਆ, ਚਾਹੇ ਹਿੰਦੂ ਆ, ਚਾਹੇ ਆਪਣਾ ਸ਼ਹਿਰੀ ਆ, ਮੁਸਲਮਾਨ ਆ, ਸਭ ਲੱਗੇ ਪਏ ਆ।
ਮੈਮ, ਇੱਕ ਮਾਂ ਦਾ ਦਰਦ ਜਿਹੜਾ ਹੁੰਦਾ ਨਾ, ਉਹ ਮਾਂ ਹੀ ਸਮਝ ਸਕਦੀ ਹੈ। ਇੱਕ ਪਾਸੇ ਵਿਆਹ ਰੱਖਿਆ ਹੋਇਆ, ਦੂਸਰੇ ਪਾਸੇ ਸਮਾਨ ਜਿਹੜਾ ਖਰਾਬ ਹੋ ਰਿਹਾ ਵਾ, ਤਾਂ ਕਿੱਦਾਂ ਦਾ ਅੰਦਰੋਂ ਭਾਵ ਆਏ ਜਦੋਂ ਆ ਕੇ ਬੇਟੇ ਨੇ ਦੱਸਿਆ ਵੀ ਇੱਦਾਂ ਹੈਲਪ ਕਰਨ ਦੀ ਲੋੜ ਆ, ਵਿਆਹ ਧਰਿਆ ਹੋਇਆ?
ਜਦੋਂ ਬੇਟੇ ਨੇ ਆ ਕੇ ਦੱਸਿਆ ਕਿ ਆਪਾਂ ਨਾ ਪਾਪਾ ਵੀ ਉੱਥੇ ਇੱਕ ਗੁੜੀਆ ਹੈ, ਉਹਦੀ ਮੈਰਿਜ ਆ ਤੇ ਬਟ ਉਹਨਾਂ ਕੋਲੇ ਤਾਂ ਸਾਰਾ ਕੁਛ ਹੀ ਖਤਮ ਹੋ ਚੁੱਕਿਆ, ਉਹ ਉੱਪਰ ਰਹਿੰਦੇ ਆ ਛੱਤ ਤੇ। ਤੇ ਮੈਂ ਅੱਜ ਇਹਨਾਂ ਨੂੰ ਆ ਕੇ ਪੁੱਛਿਆ ਵੀ ਆ, ਮੈਂ ਕਿਹਾ ਤੁਸੀਂ ਕਿਵੇਂ? ਕਹਿੰਦੇ ਬਸ ਆਈਂ ਅਸੀਂ ਸਾਰ ਲਿਆ ਔਖੇ ਸੌਖੇ। ਪਰ ਧੰਨਵਾ ਮੈਂ ਕਹਿੰਦੀ ਹਾਂ ਸੱਚੀ, ਇਸ ਟਾਈਮ ਤੇ ਵੀ ਇਹਨਾਂ ਨੇ ਹੌਸਲਾ ਰੱਖਿਆ, ਹੌਸਲਾ ਨਹੀਂ ਛੱਡਿਆ। ਤੇ ਮੈਂ ਤਾਂ ਇਹੀ ਕਹੂੰਗੀ ਵੀ ਪਹਿਲਾਂ ਤਾਂ ਸਭ ਨੇ ਹੈਲਪ ਕੀਤੀ ਆ, ਬਟ ਹੁਣ ਜ਼ਿਆਦਾ ਲੋੜ ਆ ਸਭ ਨੂੰ। ਹੁਣ ਆ ਕੇ ਤੁਸੀਂ ਪਲੀਜ਼ ਜਿਹਨੂੰ ਜਿਹਨੂੰ ਵੀ ਲੋੜ ਆ ਉਹਦੀ ਹੈਲਪ ਕਰੋ।
ਮੇਨ ਪਤਾ ਕੀ ਆ, ਗਰਾਊਂਡ 'ਤੇ ਆਉਣ ਸਾਰੇ। ਹੁਣ ਉੱਥੋਂ ਘਰੋਂ ਬੈਠੇ ਨਾ ਆਈਡੀਏ ਲਾਉਣ, ਇੱਥੇ ਆਉਣ, ਆ ਕੇ ਦੇਖਣ। ਖਾਲਸਾ ਐਡ ਵਾਲੇ ਹੋ ਗਏ, ਹੋਰ ਕਈ NGOs ਲੱਗੀਆਂ ਵੀਆਂ, ਇਹਨਾਂ ਨਾਲ ਸੰਪਰਕ ਕਰੋ। ਇਹਨਾਂ ਦੇ ਸਿਸਟਮ ਆ ਨਾ ਜਿਹੜੇ, ਇੰਨੇ ਵਧੀਆ ਸਿਸਟਮ ਆ। ਹੁਣ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਆਹ ਘਰ ਹੈਗਾ। ਇਹ ਗਰਾਊਂਡ 'ਤੇ ਤੁਰੇ ਫਿਰਦੇ ਆ, ਜੇ ਨਾ ਹੋਣ ਸਾਨੂੰ ਪਤਾ ਹੀ ਨਹੀਂ ਕਿਹਨੂੰ ਕੀ ਚਾਹੀਦਾ।
ਕਈ ਰਾਹਾਂ ਦੇ ਵਿੱਚ ਹੀ ਸਮਾਨ ਲੈ ਕੇ ਜਾਂਦੇ ਨੇ ਉਹ।
ਉਹ ਮੂਹਰੇ ਹੀ ਬਸ ਪਿੰਡ ਦੇ ਅੰਦਰ ਤਾਂ ਵੜਦੇ ਨਹੀਂ, ਅੱਧਾ ਕਿਲੋਮੀਟਰ ਦੇ ਸਮਾਨ ਖਤਮ ਕਰਕੇ ਮੁੜ ਜਾਂਦੇ ਆ ਆਪਦਾ। ਅਤੇ ਜ਼ਰੂਰ NGOs ਨਾਲ ਸੰਪਰਕ ਕਰਨ, NGOs ਉਹਨਾਂ ਨੂੰ ਰਾਹ ਦਿਖਾਉਂਦੀਆਂ ਵੀ ਆਹ ਘਰ, ਆਹ ਘਰ, ਫਿਰ ਆਪਣੀ ਉੱਥੇ ਸੇਵਾ ਸਹੀ ਲੇਖੇ ਐਂ ਲੱਗਦੀ ਆ। ਹੁਣ ਮੈਨੂੰ ਆਪਦੇ ਜਵਾਕ 'ਤੇ ਮਾਣ ਆ ਜੀ ਵੀ ਇਹ ਚਲੋ ਜਿਵੇਂ ਮੈਨੂੰ ਹੁੰਦਾ ਸੀਗਾ ਕਿ ਸੇਵਾ ਕਰੀਏ, ਵੀ ਜਿਵੇਂ ਮੈਨੂੰ ਹੁੰਦਾ ਸੀ ਸੇਵਾ ਕਰੀਏ, ਉਵੇਂ ਇਹ ਹੁਣ ਮੇਰੇ ਨਕਸ਼ੇ ਕਦਮ 'ਤੇ ਤੁਰਦਾ ਹੋਇਆ। ਬਹੁਤ ਵਧੀਆ ਲੱਗਿਆ ਇਹ ਖਾਲਸਾ ਐਡ ਵਾਲਿਆਂ ਨਾਲ ਪਹਿਲਾਂ 2-3 ਦਿਨ ਲਾ ਕੇ ਗਿਆ, ਇੱਥੇ ਗਰਾਊਂਡ 'ਤੇ ਦੇਖ ਕੇ ਗਿਆ ਕਿਹਨੂੰ ਕੀ ਲੋੜ ਹੈ। ਇਹ ਘਰ ਇਹ ਦੇਖ ਕੇ ਗਿਆ, ਬਾਈ ਜੀ ਉਹਨਾਂ ਨੇ, ਸੰਦੀਪ ਬਾਈ ਉਹਨਾਂ ਨੇ ਦਿਖਾਇਆ ਅਤੇ ਮੈਨੂੰ ਬੜਾ ਵਧੀਆ ਲੱਗਿਆ ਵੀ ਚਲੋ ਆਪਾਂ ਕਿਸੇ ਦੇ ਕੰਮ ਆ ਸਕੀਏ।
ਲੇਕਿਨ ਬਹੁਤ ਸਾਰੇ ਅਜਿਹੇ ਪਰਿਵਾਰ ਹੁੰਦੇ ਨੇ ਬੱਚਿਆਂ ਨੂੰ ਬਾਹਰ ਨਹੀਂ ਭੇਜਦੇ, ਪਾਣੀ ਭਰਿਆ ਹੋਵੇ ਕਹਿੰਦੇ ਵੀ ਘਰੇ ਰਹੋ, ਕਿਤੇ ਕੁਛ ਅਣਹੋਣੀ ਨਾ ਹੋ ਜਾਵੇ। ਡਰ ਨਹੀਂ ਲੱਗਦਾ ਸੀਗਾ ਵੀ ਬੱਚਾ ਚੱਲਿਆ ਵਾ ਦੂਸਰੇ ਪਾਸੇ ਮਦਦ ਕਰਨ ਦੇ ਲਈ ਕੁਛ ਹੋ ਸਕਦਾ?
ਦੇਖੋ ਜੀ, ਜਦੋਂ ਆਪਾਂ ਚੰਗੇ ਕੰਮ ਲਈ ਨਿਕਲਦੇ ਹਾਂ ਤਾਂ ਫਿਰ ਉਹ ਵਾਹਿਗੁਰੂ ਨਾਲ ਹੁੰਦਾ, ਬਾਬਾ ਨਾਨਕ ਨਾਲ ਸੀ, ਆਪਾਂ ਨੂੰ ਕਾਹਦਾ ਡਰ ਆ ਜੀ।
ਸੈਮ ਵੀਰ, ਤੁਸੀਂ ਜਦੋਂ ਪਹੁੰਚੇ ਹੋ ਤਾਂ ਉਸ ਵੇਲੇ ਦੇ ਕੀ ਹਾਲਾਤ ਸੀਗੇ ਇਸ ਘਰ ਦੇ?
ਤੁਸੀਂ ਜਿਵੇਂ ਹੁਣ ਘਰ ਦੇਖ ਸਕਦੇ ਹੋ, ਹਾਲੇ ਤਾਂ ਬਹੁਤ ਸਹੀ ਲੱਗਦਾ ਪਿਆ। ਉਸ ਟਾਈਮ ਇਹ ਘਰ ਦੇ ਵਿੱਚ ਪੂਰਾ ਪਾਣੀ ਭਰਿਆ ਹੋਇਆ ਸੀਗਾ ਅਤੇ ਸਾਰੇ ਉੱਤੇ ਰਹਿੰਦੇ ਪਏ ਸੀਗੇ। ਮੈਨੂੰ ਮੇਰੀਆਂ ਖੁਦ ਦੀਆਂ 9 ਭੈਣਾਂ ਵਾ ਨਾ, ਮੈਨੂੰ ਲੱਗਿਆ ਕਿ ਯਾਰ ਇੱਕ ਭੈਣ ਦਾ ਵਿਆਹ, ਤੇਰੇ ਆਪਣੇ ਜਦੋਂ ਘਰੇ ਵਿਆਹ ਹੁੰਦਾ ਕਿੰਨਾ ਚਾਅ ਹੁੰਦਾ ਨਾ, ਲੜੀਆਂ ਲਾਓ ਜੀ, ਰੰਗ ਕਰੋ। ਸੋ ਇੱਥੇ ਪਾਣੀ ਕਰਕੇ ਵਿਚਾਰਿਆਂ ਦੇ ਸਾਰੇ ਚਾਅ ਮਰ ਗਏ, ਪਰ ਮੈਂ ਸੋਚਿਆ ਕਿ ਨਹੀਂ, ਜਿਵੇਂ ਮੇਰੇ ਲਈ ਉਹ ਭੈਣ ਆ ਉਵੇਂ ਮੇਰੇ ਲਈ ਆਹ ਭੈਣ ਆ। ਸੋ ਮੈਂ ਵੀਰੇ ਮੈਨੂੰ ਸੰਦੀਪ ਵੀਰੇ ਨੇ ਕਿਹਾ ਕਿ ਆਪਾਂ ਇਹਨਾਂ ਦੀ ਜ਼ਰੂਰ ਹੈਲਪ ਕਰਨੀ ਆ। ਸੋ ਖਾਲਸਾ ਐਡ ਦੀ ਟੀਮ ਸਾਰੀ ਇੱਥੇ ਪਹੁੰਚੀ। ਸੋ ਮੈਂ ਉੱਦਣ ਦੇਖ ਕੇ ਗਿਆ ਸੀ ਅਤੇ ਵਾਅਦਾ ਕਰਕੇ ਗਿਆ ਸੀਗਾ ਕਿ ਮੈਂ ਆਊਂਗਾ ਇੱਥੇ ਜ਼ਰੂਰ, ਆਪਦੀ ਭੈਣ ਦਾ ਵਧੀਆ ਤਰੀਕੇ ਨਾਲ ਵਿਆਹ ਕਰਾਂਗੇ। ਸੋ ਅੱਜ ਅਸੀਂ ਪਹੁੰਚ ਗਏ ਇੱਥੇ।
ਇਹਨੇ ਦੱਸਿਆ ਘਰੇ ਆਇਆ, ਕਹਿੰਦਾ ਮੈਂ ਵਾਅਦਾ ਕਰਕੇ ਆਇਆ ਪਾਪਾ। ਮੈਂ ਕਿਹਾ ਜੋ ਚਾਹੀਦਾ ਲੈ ਜਾ, ਬਾਕੀ ਜਿੰਨਾ ਆਪਾਂ ਕਰ ਸਕਦੇ ਹਾਂ ਲਿਆਏ ਹਾਂ, ਬਾਕੀ ਬਾਈ ਜੀ ਨੂੰ ਪੁੱਛ ਕੇ ਵੀ ਜਾਵਾਂਗੇ, ਜੇ ਹੋਰ ਵੀ ਕਿਸੇ ਚੀਜ਼ ਦੀ ਲੋੜ ਆ ਤਾਂ ਅਸੀਂ ਪਿੱਛੇ ਨਹੀਂ ਹਟਦੇ।
ਜੇ ਇੱਕ ਇਹ ਵੀ ਹੁੰਦਾ ਵਾ ਵੀ ਜਦੋਂ ਬੰਦਾ ਕੋਈ ਵਾਅਦਾ ਕਰਕੇ ਜਾਂਦਾ, ਉਹ ਨੀਂਦ ਨਹੀਂ ਆਉਂਦੀ ਉਸ ਬੰਦੇ ਨੂੰ ਵੀ ਯਾਰ ਮੈਂ ਵਾਅਦਾ ਕਰਕੇ ਆਇਆ ਵਾਂ ਵੀ ਇਹ ਪੂਰਾ ਕਰਨਾ ਹੀ ਕਰਨਾ ਆ।
ਇਹਨਾਂ ਦੀ ਫਲਾਈਟ ਆ 2-3 ਦਿਨਾਂ ਤਾਈਂ, ਵਿਆਹ ਹਜੇ ਅੱਗੇ ਆ 5-7 ਦਿਨ। ਮੈਨੂੰ ਕਹਿੰਦਾ ਆਪਾਂ ਅੱਜ ਹੀ ਜਾਣਾ, ਆਪਾਂ ਨਿਬੇੜ ਕੇ ਆਉਣਾ ਕੰਮ ਵੀ, ਅਗਲੇ ਦਾ ਵੀ ਫਿਰ ਫਿਕਰ ਲੈਂਦਾ। ਇੱਕ ਵਾਅਦਾ ਕਰਨਾ ਤੇ ਇੱਕ ਪੂਰਾ ਕਰਨਾ ਬੜਾ ਫਰਕ ਆ। ਕਈ ਵਾਅਦੇ ਬਹੁਤ ਕਰ ਗਏ ਆ, ਪਰ ਉਹ ਜੇ ਪੂਰੇ ਨਾ ਹੋਏ, ਸਾਨੂੰ ਇਹ ਆ ਜਿਹੜਾ ਕਰ ਲਿਆ ਫਟਾਫਟ ਪੂਰਾ ਕਰ ਦਿਓ।
ਵੈਸੇ ਇਹ ਸਵਾਲ ਹੈ ਇੱਕ, ਉਹ ਵੈਸੇ ਤੁਸੀਂ ਸੇਵਾ ਕਰਦੇ ਹੋ, ਲੇਕਿਨ ਕਈ ਲੋਕ ਅਜਿਹੇ ਵੀ ਹੁੰਦੇ ਆ, ਕਹਿੰਦੇ ਵੀ ਸੇਵਾ ਕਰਦੇ ਵੀ ਸ਼ਾਇਦ ਫੇਮ ਦੇ ਲਈ ਕਰਦੇ ਪਏ ਨੇ, ਤਾਂ ਕਰਕੇ ਇਹ ਚੀਜ਼ ਹੋ ਰਹੀ ਹੈ।
ਦੇਖੋ, ਮੈਂ ਇਹ ਨਹੀਂ ਕਹੂੰਗਾ ਫੇਮ ਦੇ ਲਈ। ਤੁਸੀਂ ਦੇਖ ਸਕਦੇ ਹੋ ਜਦੋਂ ਆਪਣੇ ਪੰਜਾਬ 'ਚ ਇੰਨਾ ਕੁਝ ਹੋਇਆ, ਕੋਈ ਨੈਸ਼ਨਲ TV ਨੇ ਨਹੀਂ ਦਿਖਾਇਆ। ਸੋ ਜੇ ਅੱਜ ਆਪਾਂ ਨੂੰ 20 ਲੱਖ ਬੰਦਾ ਜਾਣਦਾ ਜਾਂ 17 ਲੱਖ ਬੰਦਾ ਜਾਣਦਾ ਵਾ ਨਾ, ਜਿਵੇਂ ਤੁਹਾਡਾ ਮੀਡੀਆ ਹੋ ਗਿਆ ਨਾ, Mitti ਦਾ ਵੀ ਮੈਂ ਧੰਨਵਾਦ ਕਰਦਾ ਵਾਂ ਕਿ ਹਰ ਤੁਸੀਂ ਜਗ੍ਹਾ 'ਤੇ ਪਹੁੰਚੇ ਹੋ। ਸੋ ਪੰਜਾਬ ਨੂੰ ਕਵਰ ਕਰਨ ਵਾਲੇ ਆਪਾਂ ਇਨਫਲੂਐਂਸਰ, ਆਰਟਿਸਟ, ਸਿੰਗਰ ਅਤੇ ਮੀਡੀਆ ਵਾਲੇ ਸੀਗੇ ਜੋ ਦਿਖਾਉਂਦੇ ਪਏ ਸੀ ਪੰਜਾਬ ਦਾ ਹਾਲਾਤ ਕੀ ਆ ਨਾ। ਸੋ ਆਪਣੇ ਥਰੂ ਇਹ ਚੀਜ਼ਾਂ ਦਿਖੀਆਂ ਵਾ, ਜੇ ਆਪਣੇ ਕੋਲ ਇਹ ਚੀਜ਼ਾਂ ਸੀਗੀਆਂ। ਬਾਕੀ ਮੈਂ ਇਹੀ ਕਹੂੰਗਾ ਕਿ ਜਿਨ੍ਹਾਂ ਨੇ ਚਲੋ ਘਰੇ ਬਹਿ ਕੇ ਕਮੈਂਟ ਕਰਨੇ ਆ, ਉਹ ਇੱਥੇ ਆਉਣ, ਗਰਾਊਂਡ 'ਤੇ ਆ ਕੇ ਦੇਖਣ, ਤਾਂ ਸ਼ਾਇਦ ਉਹਨਾਂ ਨੂੰ ਵੀ ਥੋੜ੍ਹੀ ਅਕਲ ਆ ਜੂਗੀ ਇਹ ਚੀਜ਼ ਨੂੰ ਲੈ ਕੇ।
ਸੋਸ਼ਲ ਮੀਡੀਆ ਦੀ ਤਾਕਤ ਤੁਸੀਂ ਦੇਖ ਲਈ ਹੋਣੀ ਹੁਣ। ਇਹ ਸੋਸ਼ਲ ਮੀਡੀਆ ਸੀ ਜਿਹੜਾ ਇੰਨਾ ਕੁਛ ਕਰ ਗਿਆ। ਨੈਸ਼ਨਲ ਮੀਡੀਆ ਪਹੁੰਚਿਆ ਨਹੀਂ, ਸੋਸ਼ਲ ਮੀਡੀਆ ਦੇ ਜਿੰਨੇ ਇਨਫਲੂਐਂਸਰ ਆ ਸਾਰੇ ਇੱਥੇ ਤੁਰੇ ਫਿਰਦੇ ਆ, ਜਿੰਨੇ ਯੂਟਿਊਬਰ ਆ ਤੁਰੇ ਫਿਰਦੇ ਆ, ਸਿੰਗਰ ਆ ਜਿੰਨੇ ਤੁਰੇ ਫਿਰਦੇ ਆ, ਤੇ ਉਹ ਸੋਸ਼ਲ ਮੀਡੀਆ ਦੀ ਤਾਕਤ ਆ, ਪੰਜਾਬ ਬਚ ਗਿਆ ਆਪਣਾ।
ਵੀ ਪੰਜਾਬੀਅਤ ਦੇਖਣ ਨੂੰ ਮਿਲੀ ਆ ਪੰਜਾਬ ਦੇ।
ਹਾਂ, ਪੰਜਾਬ ਰੁੜਿਆ ਵਾ, ਥੁੜਿਆ ਨਹੀਂ। ਰੁੜਿਆ ਜ਼ਰੂਰ ਆ, ਥੁੜਿਆ ਨਹੀਂ। ਇਹ ਮੈਨੂੰ ਕਿਸੇ ਨੇ ਵਰਡ ਕਹੇ ਸੀ ਪੋਡਕਾਸਟ ਦੇ ਵਿੱਚ ਕਿ ਪੰਜਾਬ ਰੁੜਿਆ ਥੁੜਿਆ, ਵਾਕਈ ਪੰਜਾਬ ਥੁੜਿਆ ਨਹੀਂ। ਜਿੰਨਾ ਇਹਨਾਂ ਨੂੰ ਲੋੜ ਆ ਬਾਬਾ ਆਪੇ ਹੀ ਪੂਰੀ ਕਰੀ ਤੁਰਿਆ ਜਾਂਦਾ। ਬਾਕੀ ਬਾਈ ਜੀ ਹੁਣਾਂ ਨੂੰ ਪੁੱਛ ਲਓ ਤੁਸੀਂ, ਇਹਨਾਂ ਨੂੰ ਕੋਈ ਚੀਜ਼ ਦੀ ਲੋੜ ਆ ਜਾਂ ਕੁਛ ਆ, ਭੈਣ ਜੀ ਹੁਣਾਂ ਨੂੰ ਪੁੱਛ ਲਓ। ਤੇ ਅਸੀਂ
ਤੇ ਸੰਦੀਪ ਵੀਰ, ਜਿਵੇਂ ਹੁਣ ਪਰਿਵਾਰਾਂ ਦੀ ਗੱਲ ਕਰਦੇ ਹਾਂ, ਪਿੰਡ ਦੇ ਵਿੱਚ ਹੋਰ ਵੀ ਪਰਿਵਾਰ ਹੋਣੇ ਨੇ, ਕਈਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਜਿਹੜਾ ਬਣਨਾ ਸੀ ਉੱਦਾਂ ਦਾ ਹੋਇਆ ਵਾ, ਇਹ ਪਰਿਵਾਰ ਲੱਭਿਆ ਗਿਆ ਵਾ, ਇੱਦਾਂ ਦੇ ਹੋਰ ਪਰਿਵਾਰ ਵੀ ਹੋਣੇ ਨੇ ਬਹੁਤ ਸਾਰੇ।
ਬਿਲਕੁਲ ਜੀ, ਗਰਾਊਂਡ ਲੈਵਲ 'ਤੇ ਲੱਗੇ ਹੋਏ ਆ ਜੀ। ਜਿਵੇਂ ਜਿਵੇਂ ਸਾਨੂੰ ਪਤਾ ਲੱਗੇਗਾ, ਲਿਸਟ ਬਣੀ ਪਈ ਹੈ ਸਾਡੇ ਕੋਲ ਜੀ, ਅਸੀਂ ਉਵੇਂ ਪਰਿਵਾਰਾਂ ਦੇ ਕੋਲ ਜਾਵਾਂਗੇ। ਬਾਕੀ ਮੈਂ ਬਹੁਤ ਨਰੂਲਾ ਫੈਮਿਲੀ ਦਾ ਧੰਨਵਾਦ ਕਰਨਾ ਚਾਹੁੰਦਾ ਜੀ।
ਕੋਈ ਬਲੂਪ੍ਰਿੰਟ ਤਿਆਰ ਕੀਤਾ ਗਿਆ, ਕਿਸੇ ਤਰ੍ਹਾਂ ਦਾ ਪਲਾਨ ਤਿਆਰ ਕੀਤੇ ਗਏ ਹੁਣ ਵੀ ਕਿਵੇਂ ਮਦਦ ਕਰੀ ਜਾਣੀ ਹੈ?
ਹਾਂਜੀ, ਲੱਗੀ ਹੋਈ ਜੀ, ਟੀਮ ਦੀ ਟੀਮ ਲੱਗੀ ਹੋਈ ਹੈ, ਸਰਵਾ ਕਰਦੀ ਵੀ ਸਾਰਾ ਲਿਸਟ ਬਣਾਈ ਜਾਂਦੇ ਪਿੰਡ ਵਾਈ ਪਿੰਡ ਜੀ, ਅਤੇ ਜੋ ਵੀ ਪਰਿਵਾਰ ਹੋਣਗੇ ਉਹਨਾਂ ਨੂੰ ਜ਼ਰੂਰ ਮਿਲਿਆ ਜਾਵੇਗਾ ਜੀ।
ਚਲੋ ਪਰਿਵਾਰ ਦੇ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ, ਕਿਵੇਂ ਲੱਗ ਰਿਹਾ ਵੀ ਹੁਣ ਇੱਕ ਫੈਮਿਲੀ ਆਈ ਹੈ, ਲੱਗਦਾ ਕਿ ਮਦਦ ਹੈ ਜਿਹੜੀ ਸੁਣੀ ਗਈ ਹੈ, ਜੋ ਗੁਹਾਰ ਲਾਈ ਗਈ ਸੀ ਵਾਹਿਗੁਰੂ?
ਹਾਂਜੀ, ਕੋਈ ਹੁਣ ਫਿਕਰ ਨਹੀਂ ਸਾਨੂੰ, ਕੋਈ ਮਦਦ। ਅਸੀਂ ਨੇ ਵੀਰ ਜੀ ਆਏ, ਸਾਨੂੰ ਉਦੋਂ ਤੋਂ ਹੀ ਫਿਕਰ ਲੈ ਗਿਆ ਅਸੀਂ ਜਿੱਦਣ ਸਾਡੀ ਬਾਂਹ ਫੜ ਗਏ ਸੀ। ਸਾਨੂੰ ਇਹੋ ਹੀ, ਸਾਨੂੰ ਆਂਦੇ ਵੀ ਬੜੇ ਲੋਕ ਵੀ ਨਹੀਂ ਆਉਣਾ, ਮੈਂ ਕਿਹਾ ਆਉਣਗੇ, ਜ਼ਰੂਰ ਆਉਣਗੇ, ਮੈਨੂੰ ਭਰੋਸਾ।
ਮਾਤਾ, ਗਾਂਹ ਵੀ ਤੁਹਾਨੂੰ ਕੋਈ ਲੋੜ ਆ, ਤੁਸੀਂ ਸਾਨੂੰ ਹੁਣ ਦੱਸ ਕੇ ਭੇਜਣਾ ਵੀ ਬਾਈ ਆਹ ਚੀਜ਼ ਸਾਨੂੰ ਚਾਹੀਦੀ ਆ।
ਹਾਂਜੀ, ਆਉਣਗੇ। ਮੈਂ ਕਿਹਾ ਮੈਨੂੰ ਨਹੀਂ, ਕਹਿੰਦੇ ਨਹੀਂ ਆਉਣਾ, ਮੈਂ ਕਿਹਾ ਆਉਣਗੇ, ਜ਼ਰੂਰ ਆਉਣਗੇ।
ਪਿੰਡ ਵਾਸੀ ਕਹਿੰਦੇ ਸੀਗੇ?
ਹਾਂਜੀ ਹਾਂਜੀ, ਕਹਿੰਦੇ ਨਹੀਂ ਆਉਂਦੇ, ਮੈਂ ਕਿਹਾ ਆਉਣਗੇ, ਮੈਨੂੰ ਭਰੋਸਾ, ਬਹੁਤ ਜ਼ਿਆਦਾ ਭਰੋਸਾ। ਪਰ ਮੈਂ ਡੁੱਲੀ ਨਹੀਂ ਉਦਣ ਦੀ। ਉਦਣ ਦੀ ਮੈਂ ਵੀਰਾਂ ਤੇ ਭਰੋਸਾ ਰੱਖਿਆ, ਮੈਂ ਕਿਹਾ ਆਉਣਗੇ ਜ਼ਰੂਰ।
ਨਾ ਮਾਤਾ, ਨਾ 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 ਮਾਤਾ, ਅਸੀਂ ਨਾਲ ਆ, ਦੱਸੋ ਅਸੀਂ ਤੁਹਾਡੇ ਨਾਲ ਆ, ਤੁਸੀਂ ਭੋਰਾ ਟੈਨਸ਼ਨ ਨਾ ਲਓ, ਰੋਣਾ ਤਾਂ ਹੈ ਹੀ ਨਹੀਂ, ਆਪਾਂ ਪੰਜਾਬੀ ਕੌਮ ਆ।
ਰੋਣਾ ਨਹੀਂ ਆ, ਅਸੀਂ ਨਾਲ। ਤੁਸੀਂ ਤਾਂ ਇਹ ਸ਼ੁਕਰ ਕਰੋ ਕਿ ਤੁਹਾਡੀ ਕੁੜੀ ਦੇ ਵਿਆਹ ਲਈ ਕਿੰਨੇ ਜਾਣੇ ਆਏ ਆ ਕੰਨਿਆਦਾਨ ਕਰਨ ਵਾਸਤੇ, ਦੇਖੋ ਹਨਾ।
ਖੁਸ਼ੀਆਂ ਦਾ ਮਾਹੌਲ ਆ ਹੁਣ ਤਾਂ।
ਹਾਂ,
ਨਾਲੇ ਸਾਡੀ ਕੁੜੀ ਆ, ਸਮਰੀਤ ਦੀ ਭੈਣ ਆ, ਸਾਡੀ ਕੁੜੀ ਆ, ਅਸੀਂ ਕੋਈ ਉਹ ਨਹੀਂ ਕੋਈ ਜੀ ਅਸੀਂ ਦਾਨ ਕਰਤਾ ਜੀ, ਅਸੀਂ ਤਾਂ ਗਿਫਟ ਦਿੱਤਾ, ਆਪਦੇ ਬੱਚਿਆਂ ਨੂੰ ਗਿਫਟ ਦਿੱਤਾ। ਤੁਹਾਨੂੰ ਹੋਰ ਵੀ ਚੀਜ਼ ਦੀ ਲੋੜ ਆ, ਤੁਸੀਂ ਆ ਬਾਈ ਹੋਣਾ ਨੂੰ ਦੱਸੋ ਤੇ ਇੱਥੇ ਹਰ ਇੱਕ ਚੀਜ਼ ਪਹੁੰਚਦੀ ਹੋਊਗੀ ਵੀ ਪਿੰਡ ਵਾਲੇ ਖੜ ਕੇ ਦੇਖਣ ਵੀ ਵਿਆਹ ਹੋਇਆ।
ਮੈਨੂੰ ਲੱਗਦਾ ਕਿ ਹੋਰ ਕੋਈ ਕਮੀ ਪੇਸ਼ੀ ਹੈਗੀ ਆ, ਤੁਹਾਨੂੰ ਲੋੜ ਹੈਗੀ?
ਨਹੀਂ ਜੀ, ਬਹੁਤ ਬਹੁਤ ਵਾਧੂ ਹੋ ਗਿਆ ਸਮਾਂ ਬਹੁਤ।
ਦੇਖੋ ਜੀ, ਇਹ ਵੀ ਕਿੰਨਾ ਵਧੀਆ ਇਹਨਾਂ ਦਾ, ਇਹਨਾਂ ਨੂੰ ਪਹਿਲਾਂ ਬੰਦੇ ਪੁੱਛ ਕੇ ਕੁਛ ਚਾਹੀਦਾ, ਇਹ ਕਹਿੰਦੇ ਨਹੀਂ ਜੀ ਬਹੁਤ ਆ, ਬਹੁਤ ਆ ਗਿਆ। ਹੁਣ ਤੁਸੀਂ ਪੁੱਛਿਆ ਨਹੀਂ, ਬੰਦਾ ਲਾਲਚੀ ਹੋਵੇ ਨਾ, ਸਾਨੂੰ ਆਹ ਦੇ ਦਿਓ ਉਹ ਦੇ ਦਿਓ, ਇਹਨਾਂ ਦੇ ਮੂੰਹ ਤੇ ਇਹ ਚੀਜ਼ ਨਹੀਂ ਕਿ ਸਾਨੂੰ ਚਾਹੀਦਾ, ਬਹੁਤ ਆ ਬਹੁਤ ਆ, ਯਾਨੀ ਕਿ ਸਬਰ ਵਾਲੇ ਬਹੁਤ ਆ ਬਾਈ, ਤੇ ਪਰਮਾਤਮਾ ਹੈਲਪ ਕਰਦਾ।
ਜਿਹੜੇ ਵੀ ਲੋਕ ਕਹਿੰਦੇ ਆ ਨਾ ਕਿ ਸੋਸ਼ਲ ਮੀਡੀਆ ਤੇ ਤੁਸੀਂ ਵਿਖਾਵਾ ਕਰਦੇ ਆ ਇਹ ਉਹ, ਮੈਂ ਤਾਂ ਇੱਦਾਂ ਹੀ ਕਹੂੰਗੀ ਕਿ ਕਈ ਪਿੰਡ ਇਹੋ ਜਿਹੇ ਵੀ ਹੈਗੇ ਆ ਕਿ ਜਿਹਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂ। ਜੇ ਆਪਾਂ ਸੋਸ਼ਲ ਮੀਡੀਆ ਤੇ ਦਿਖਾ ਰਹੇ ਹਾਂ ਤਾਂ ਉਹ ਪਿੰਡਾਂ ਦੇ ਬਾਰੇ ਪਤਾ ਲੱਗ ਰਿਹਾ, ਕਿਉਂਕਿ ਪਿੰਡ ਬਹੁਤ ਅੱਗੇ ਅੱਗੇ ਜਾ ਕੇ ਪਿੰਡ ਆ ਜਿਨ੍ਹਾਂ 'ਚ ਪਾਣੀ ਆਇਆ ਹੋਇਆ ਵਾ, ਲੋਕਾਂ ਨੂੰ ਪਤਾ ਹੀ ਨਹੀਂ ਕਿ ਇਹ ਪਿੰਡ ਵੀ ਹੈਗੇ ਆ। ਜਦੋਂ ਆਪਾਂ ਦਿਖਾਉਂਦੇ ਹਾਂ ਨਿਊਜ਼ ਤੇ ਫਿਰ ਉਹਨਾਂ ਨੂੰ ਪਤਾ ਲੱਗਦਾ, ਫਿਰ ਲੋਕੀ ਦੇਖ ਕੇ, ਸਾਨੂੰ ਤਾਂ ਇਹ ਹੁੰਦਾ ਕਿ ਅਸੀਂ ਜਿਵੇਂ ਕਿਸੇ ਨੂੰ ਦੇਖ ਕੇ ਆਏ ਹਾਂ, ਸਾਨੂੰ ਦੇਖ ਕੇ ਵੀ ਕੋਈ ਆਵੇ।
ਲੱਗਦਾ ਵੀ ਚੰਗਾ ਚਾਹੁੰਦੇ ਇੰਨੀ ਆ ਵੀ ਲੋਕ ਸ਼ਹਿਰਾਂ ਵਾਲੇ ਪਾਸੇ ਜਿਹੜੇ ਨੇੜੇ ਤੇੜੇ ਪਿੰਡ ਨੇ ਉਹਨਾਂ ਵੱਲ ਜਾਣਾ ਪਸੰਦ ਕਰ ਰਹੇ ਆ ਵੀ ਚਲੋ ਉੱਧਰਲੇ ਪਾਸੇ ਇੱਕ ਵਾਰੀ ਦੇ ਕੇ ਆਉਂਦੇ ਹਾਂ ਸਮਾਨ, ਪਿੰਡਾਂ ਦੇ ਜਿਹੜੀ ਅਸਲ ਰਿਐਲਿਟੀ ਉਹ ਨਹੀਂ ਦਿਖਾਈ ਜਾ ਰਹੀ ਹੈਗੀ।
ਜ਼ਿਆਦਾ ਹੀ ਹੋ ਰਿਹਾ ਵਾ, ਜਿੱਥੇ ਦੀ ਵੀਡੀਓ ਪੈ ਜਾਂਦੀ ਆ ਸਾਰੇ ਉਧਰ ਵੱਲ ਨੂੰ ਹੋ ਜਾਂਦੇ ਆ। ਸਾਨੂੰ ਇਹ ਆ ਵੀ ਗਰਾਊਂਡ ਤੇ ਜਾ ਕੇ ਇੱਕ ਵਾਰੀ ਪਤਾ ਕਰੋ, ਜਾਂ ਤੁਸੀਂ ਖਾਲਸਾ ਏਡ ਨਾਲ ਜਾਂ ਕਿਸੇ ਵੀ ਵਧੀਆ NGO ਨਾਲ ਸੰਪਰਕ ਕਰੋ, ਉਹ ਤੁਹਾਨੂੰ ਰਾਹ ਪਾਉਣਗੇ। ਹੁਣ ਇਹਨਾਂ ਦਾ ਮੈਂ ਸਿਸਟਮ ਦੇਖ ਕੇ ਆਇਆ, ਕਿੱਟਾਂ ਪੈਕ ਹੋ ਰਹੀਆਂ, ਇਹਨਾਂ ਨੇ ਲਿਖੇ ਵੇ ਆਹ ਪਿੰਡ 'ਚ ਇੰਨੇ ਜਾਣੇ, ਆਹ ਪਿੰਡ 'ਚ ਇੰਨੇ, ਜਿੱਥੇ ਰਸਦ ਪਹੁੰਚ ਗਈ ਇਹਨਾਂ ਨੇ ਉਹ ਵੀ ਸਿਸਟਮ ਲਿਖਿਆ ਹੋਇਆ ਵੀ ਇੱਥੇ ਰਸਦ ਪਹੁੰਚ ਚੁੱਕੀ ਆ। ਫਿਰ ਕਿਉਂ ਨਾ ਆਪਾਂ ਇੱਕ ਵਿਖਾਵਾ ਕਰਨ ਦੀ ਥਾਂ ਵੀ ਲੋ ਜੀ ਟਰਾਲੀਆਂ ਪਰ ਸਿੱਧਾ ਖਾਲਸਾ ਏਡ ਕੋਲ ਜਾਣ, ਉੱਥੇ ਵੀਡੀਓ ਬਣਵਾ ਲੈਣ ਜੇ ਲੋੜ ਵੀ ਆ, ਤੇ ਇਹ ਆਪੇ ਗਾਂਹ ਦੀ ਗਾਂਹ ਬਣ, ਜਾਂ ਇਹਨਾਂ ਨੂੰ ਨਾਲ ਲੈ ਕੇ, ਹੁਣ ਅਸੀਂ ਇਹਨਾਂ ਨੂੰ ਨਾਲ ਲੈ ਕੇ ਆਏ ਆ, ਇਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਪਹੁੰਚ ਪਾਏ, ਨਹੀਂ ਸਾਨੂੰ ਪਤਾ ਹੀ ਨਹੀਂ ਸੀ ਆਹ ਘਰ ਨੂੰ ਆਹ ਦੁੱਖ ਆ। ਇਹ ਵਿਚਾਰੇ ਦੱਸਦੇ ਥੋੜ੍ਹਾ ਪਏ ਆ, ਕਿਉਂਕਿ ਪੰਜਾਬੀ ਕਦੀ ਹੱਥਾਂ ਹੀ ਕਰਦਾ ਹੀ ਨਹੀਂ। ਇਹ ਤਾਂ ਉਹ 'ਚ ਵੀ ਖੁਸ਼ ਸੀਗੇ ਵੀ ਜਿੰਨਾ ਹੈਗਾ ਬਸ ਠੀਕ ਆ।
ਮਤਲਬ ਤੁਸੀਂ ਪਹਿਲਾਂ ਗੱਲ ਨਹੀਂ ਕੀਤੀ ਸੀ ਕਿਸੇ ਨਾਲ ਵੀ ਆਹ ਚੀਜ਼ ਹੋਈ ਹੈ, ਸਾਡੇ ਵਿਆਹ ਧਰਿਆ ਹੋਇਆ?
ਨਹੀਂ ਵੀਰ ਜੀ, ਇੱਥੇ ਦੁਕਾਨ ਤੇ ਮੁੰਡਾ ਸੀ, ਇਹ ਭਾਜੀ ਹੁਣੀ ਆਏ ਉਹਦੇ ਕੋਲ, ਫਿਰ ਉਹਨਾਂ ਗੱਲ ਕੀਤੀ, ਫਿਰ ਉਹਨਾਂ ਸਾਨੂੰ ਫੋਨ ਲਾਇਆ, ਫਿਰ ਇਹਨਾਂ ਦੇ ਪਾਪਾ ਗਏ ਮਿਲਣ। ਫਿਰ ਉਦੋਂ ਤੋਂ ਉਹਨਾਂ ਵੀਡੀਓ ਬਣਾ ਕੇ ਸਾਡੀ ਲੈ ਗਏ। ਫਿਰ ਉਹਨਾਂ ਵੀ ਕਿਹਾ ਤੁਸੀਂ ਕੋਈ ਫਿਕਰ ਨਹੀਂ ਕਰਨਾ, ਸਾਡੀ ਧੀ ਅਸੀਂ ਕਰਾਂਗੇ ਜੋ।
ਉਹੀ ਹੈ ਨਾ ਬਾਈ, ਸੋਸ਼ਲ ਮੀਡੀਆ ਤੇ ਵੀਡੀਓ ਆਈ ਤਾਂ ਪਤਾ ਲੱਗਿਆ ਨਾ। ਲੋਕੀ ਕਹਿੰਦੇ ਵੀਡੀਓ ਕਿਉਂ ਪਾਉਂਦੇ ਹੋ ਯਾਰ? ਜੇ ਵੀਡੀਓ ਨਾਲ ਕਿਸੇ ਦੀ ਹੈਲਪ ਹੁੰਦੀ ਆ, ਕਿਸੇ ਨੂੰ 2-4 ਲੱਖ ਰੁਪਇਆ ਆਉਂਦਾ, ਕਿਸੇ ਦੇ ਜਵਾਕ ਦਾ ਵਿਆਹ ਹੁੰਦਾ, ਮੈਂ ਕਹਿੰਦਾ ਵੀਡੀਓ ਪਾਣੀ ਮਾੜੀ ਨਹੀਂ। ਹੁਣ ਉਹ ਟਾਈਮ ਗਏ ਪਹਿਲਾਂ ਵਾਲੇ, ਜੇ ਵੀਡੀਓ ਪਾ ਕੇ ਕਿਸੇ ਦਾ ਯਾਰ ਹੱਲ ਹੁੰਦਾ ਪਿਆ, ਕਿਸੇ ਦਾ ਘਰ ਬਣਦਾ ਪਿਆ। ਹੁਣ ਅਜਨਾਲੇ ਤੁਹਾਡੇ ਸਾਹਮਣੇ ਆਪਾਂ 15-20 ਘਰਾਂ ਨੂੰ ਪੈਸੇ ਦੇ ਕੇ ਆਏ ਆ। ਉਹ ਅਸੀਂ ਵੀਡੀਓ ਹੀ ਦੇਖੀਆਂ ਸੀ, ਉਹ ਸਰਪੰਚ ਨੇ ਵੀਡੀਓ ਬਣਾ ਬਣਾ ਭੇਜੀਆਂ, ਬਾਈ ਇੱਧਰ ਬਹੁਤ ਬੁਰਾ ਹਾਲ ਹੈ, ਇੱਧਰ ਲੋੜ ਆ, ਤੇ ਅਸੀਂ ਉੱਥੇ ਜਾ ਕੇ ਆਏ ਹਾਂ। ਹੁਣ ਇਹਨਾਂ ਦਾ ਸਾਨੂੰ ਪਤਾ ਲੱਗਿਆ, ਵੀਡੀਓ ਪਤਾ ਲੱਗੀ, ਇਹਨਾਂ ਨੇ ਦੱਸਿਆ ਤਾਂ ਅਸੀਂ ਆਏ ਹਾਂ। ਜੇ ਵੀਡੀਓ ਹੀ ਨਹੀਂ ਹੋਊ ਤਾਂ ਪਤਾ ਕਿਵੇਂ ਲੱਗੂ?
ਸੋ ਇਹ ਪਰਿਵਾਰ ਦੀ ਮਦਦ ਕੀਤੀ ਗਈ ਨਰੂਲਾ ਫੈਮਿਲੀ ਦੇ ਵੱਲੋਂ ਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਅਗਰ ਕੋਈ ਜ਼ਰੂਰਤ ਹੋਵੇਗੀ ਫਿਊਚਰ ਦੇ ਵਿੱਚ ਜਾਂ ਫਿਰ ਵਿਆਹ ਦੇ ਮੌਕੇ ਜਾਂ ਵਿਆਹ ਤੋਂ ਬਾਅਦ ਵੀ, ਤਾਂ ਜ਼ਰੂਰ ਮਦਦ ਕੀਤੀ ਜਾਵੇਗੀ। ਤਾਂ ਇਹ ਦਿਲ ਪੰਜਾਬੀਆਂ ਦੇ ਨੇ, ਖੁੱਲ੍ਹੇ ਦਿਲ ਨੇ, ਚਾਹੇ ਕਿਤੋਂ ਵੀ ਆਉਣ, ਮਦਦ ਕਰਨ ਦੇ ਲਈ ਅੱਗੇ ਆਉਂਦੇ ਨੇ ਤੇ ਅੱਜ ਨਰੂਲਾ ਫੈਮਿਲੀ ਦੇ ਵੱਲੋਂ ਵੀ ਇਸ ਪਰਿਵਾਰ ਦੀ ਮਦਦ ਕੀਤੀ ਗਈ ਹੈ। ਸੋ ਫਤਿਹਵਾਲਾ 'ਚ ਇੱਕ ਹੋਰ ਪਰਿਵਾਰ ਦੇ ਕੋਲ ਨਰੂਲਾ ਫੈਮਿਲੀ ਪਹੁੰਚੀ ਹੈ। ਬਾਪੂ ਜੀ ਦੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਉਹ ਨਹੀਂ ਸੀਗੀ, ਤਾਂ ਆਪਰੇਸ਼ਨ ਕਰਵਾਇਆ ਜਾਣਾ ਹੈ। ਬਾਪੂ ਜੀ ਦੇ ਕੋਲ ਪਹੁੰਚੇ ਹੋ ਜੀ, ਆਪਰੇਸ਼ਨ ਕਰਵਾਇਆ ਜਾਊਗਾ ਫਿਰ ਇਹਨਾਂ ਦਾ?
ਇਹ ਵੀ ਜੀ ਸੈਮ ਇਹਨਾਂ ਨੂੰ ਵਾਅਦਾ ਕਰਕੇ ਗਿਆ ਸੀ, ਕਿਉਂਕਿ ਹੁਣ ਜਿਵੇਂ ਫਸਲ ਫੁਸਲ ਤਾਂ ਡੁੱਬ ਚੁੱਕੀ ਆ ਤੇ ਪੈਸਿਆਂ ਦੀ ਇਹਨਾਂ ਨੂੰ ਲੋੜ ਆ ਤੇ ਅੱਖਾਂ ਦੀ ਰੋਸ਼ਨੀ ਕਰਕੇ ਵੀ ਆਪਰੇਸ਼ਨ ਹੋਣਾ ਇਹਨਾਂ ਦਾ, ਤੇ ਉਹ ਇਹਨਾਂ ਨੂੰ ਮਾਇਆ ਦੇਣ ਆਏ ਆ ਜੀ। ਸੈਮ ਨੇ ਫਿਰ ਆਪਦੇ ਦੋਸਤਾਂ ਨਾਲ ਗੱਲ ਕੀਤੀ, 4-5 ਦੋਸਤ ਇਹਦੇ। ਕਿਹੜੇ ਕਿਹੜੇ ਆ ਸੈਮੀ ਦੋਸਤ ਤੇਰੇ?
ਆਪਣੀ ਖੁਦ ਦੀ ਇੱਕ ਟੀਮ ਆ ਟਰੂ ਡਿਜੀਟਲ, ਜਿਨ੍ਹਾਂ ਦੇ ਵਿੱਚ ਮਿਰਜ਼ਾ ਵੀਰਾ ਹੈਗਾ ਵਾ, ਅੰਕੁਸ਼ ਵੀਰਾ ਹੈਗਾ, ਇੰਦਰ ਵੀਰੇ ਨੇ ਦਿੱਤੇ ਆ ਐਂਡ ਸਾਬੂ ਭਾਈ ਨੇ। ਸੋ ਮੈਂ ਸਾਰਿਆਂ ਨੂੰ ਕਿਹਾ ਸੀ ਕਿ ਆਪਾਂ ਇੱਕ ਬਾਪੂ ਜੀ ਦੀ ਹੈਲਪ ਕਰਨੀ ਆ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਦੀ। ਸੋ ਉਹਨਾਂ ਸਾਰਿਆਂ ਨੇ ਹਿੱਸਾ ਪਾਇਆ। ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਮੈਂ 2-3 ਦਿਨ ਪਹਿਲਾਂ ਇੱਥੇ ਲਾ ਕੇ ਗਿਆ ਵਾਂ, ਮੈਂ 2 ਦਿਨ ਰਿਹਾ ਇੱਥੇ, ਮੈਂ ਸਾਰਾ ਦੇਖਿਆ ਕਿ ਕਿੰਨੀ ਕੁ ਜ਼ਰੂਰਤ ਆ ਕਿਸੇ ਨੂੰ। ਸੋ ਸੰਦੀਪ ਵੀਰੇ ਨੇ ਸਾਨੂੰ ਦੱਸਿਆ ਕਿ ਬਾਪੂ ਜੀ ਦੀਆਂ ਅੱਖਾਂ ਦਾ ਆਪਰੇਸ਼ਨ ਸੀਗਾ, ਉਹ ਹੜ੍ਹ ਕਰਕੇ ਪਾਣੀ ਆਉਣ ਕਰਕੇ ਨਹੀਂ ਜਾ ਹੋਇਆ ਅਤੇ ਕੁਛ ਪੈਸਿਆਂ ਦੀ ਵੀ ਤੰਗੀ ਸੀ। ਸੋ ਅੱਜ ਆਪਾਂ ਇੱਥੇ ਵੀ ਪਹੁੰਚੇ ਇਹਨਾਂ ਦੀ ਹੈਲਪ ਕਰਨ। ਸਾਡੀ ਟੀਮ, ਮੈਂ ਤਾਂ ਸਾਰੀ ਟੀਮ ਨੂੰ thank you ਕਹੂੰਗਾ ਜਿਨ੍ਹਾਂ ਨੇ ਵੀ ਹੈਲਪ ਕੀਤੀ ਆ ਐਂਡ ਜੋ ਵੀ ਨਾਲ ਖੜ੍ਹੇ ਆ ਮੇਰੇ।
ਇਹ ਕਹਿ ਸਕਦੇ ਵੀ ਜਿਹੜੇ ਯਾਰ ਦੋਸਤ ਹੁੰਦੇ ਬਹੁਤ ਜ਼ਰੂਰੀ ਨੇ, ਵੀ ਇੱਕ ਜਿਗਰੀ ਯਾਰ ਹੁੰਦੇ ਜਿਨ੍ਹਾਂ ਨੂੰ ਕਹਿ ਸਕਦੇ ਹੱਕ ਦੇ ਨਾਲ ਵੀ ਹੈਲਪ ਕਰਨੀ ਆ, ਵੀ ਇੰਨੇ ਪੈਸੇ ਦੀ ਲੋੜ ਪੈਣੀ ਆ, ਵੀ ਕਰੋ ਕੋਈ।
ਦੇਖੋ ਜੀ, ਆਪਾਂ ਹੈਲਪ ਕਰਦੇ ਪਏ ਹਾਂ, ਇਹੀ ਹੁੰਦਾ ਕਿ ਆਪਾਂ ਜਿੰਨਾ ਰਲ ਮਿਲ ਕੇ ਕਰੀਏ ਉਨਾ ਵਧੀਆ ਨਾ ਜੀ ਦੀ। ਸੋ ਮੈਂ ਤਾਂ ਇੱਕੋ ਹੀ ਫੋਨ ਲਾਇਆ, ਮੈਂ ਕਿਹਾ ਜੀ ਐਂ ਕਰਕੇ ਦੇਖੋ ਆਪਾਂ ਹੈਲਪ ਕਰਨੀ ਹੈ। ਕਿਸੇ ਨੇ ਵੀ ਐਂ ਨਹੀਂ ਪੁੱਛਿਆ ਕਿ ਕੌਣ ਆ, ਕਿਵੇਂ ਆ, ਕਿੱਦਾਂ, ਉਹਨਾਂ ਨੂੰ ਇੰਨਾ ਕੁ ਯਕੀਨ ਸੀਗਾ। ਸੋ ਉਹਨਾਂ ਨੇ ਨਾਲੋਂ ਨਾਲ ਪੈਸੇ ਪਾਤੇ।
ਆਪਾਂ ਵੀ ਆ ਕੇ ਦੱਸ ਦਈਦਾ ਵੀ ਆਹ ਬੰਦੇ ਨੇ ਨਾਲ ਹੈਲਪ ਕੀਤੀ, ਕਿ ਅਗਲੇ ਨੂੰ ਪਤਾ ਲੱਗੇ ਸਾਡਾ ਪੈਸਾ ਸਹੀ ਅਰਥ ਲੱਗ ਗਿਆ। ਇਹ ਕਿੱਦਾਂ ਵੀਰੇ, ਅੱਖਾਂ ਤਾਂ ਦੇਖੋ ਅੱਖਾਂ ਹੈਗੀਆਂ, ਜਾਨ ਹੈਗਾ, ਅੱਖਾਂ ਹੀ ਚਲੇ ਗਈਆਂ। ਆਹ ਇਸ ਦੇ ਵਿੱਚ ਆਪਰੇਸ਼ਨ ਹੋ ਜੂ, ਬਾਪੂ ਨੂੰ ਦਿਖਣ ਲੱਗ ਜੂ ਸਹੀ ਤਰ੍ਹਾਂ, ਨਹੀਂ ਵਿਚਾਰਾ ਠੇਡੇ ਠੁੱਡੇ ਖਾਊ, ਨਹੀਂ ਐਵੇਂ ਫੇਰ ਹੋਰ ਸੱਟ ਫੇਟ ਲੱਗੂ, ਹੋਰ ਨੁਕਸਾਨ ਹੋਊ। ਤਾਂ ਬਾਪੂ ਜੀ ਲਈ ਆਪਾਂ 50,000 ਰੁਪਈਆ ਇਹਨਾਂ ਨੂੰ ਦੇ ਕੇ ਚੱਲੇ ਆ ਜੀ। ਆ ਲਓ ਬਾਪੂ, ਇਹ 50,000 ਰੁਪਇਆ ਬਾਪੂ, ਤੇ ਆਪਰੇਸ਼ਨ ਕਰਾ ਲਿਓ ਹੁਣ, ਠੀਕ ਹੈ ਜੀ।
ਕਰਾਵਾਂਗੇ, ਕਰਾਵਾਂਗੇ।
ਜ਼ਰੂਰ ਕਰਾਵਾਂਗੇ।
ਬਾਪੂ ਜੀ, ਹੁਣ ਮਦਦ ਹੋ ਗਈ ਆ, ਕਿਵੇਂ ਲੱਗਦਾ ਪਿਆ ਵਾ?
ਜੀ ਹੁਣ ਸੌਖੇ ਜੀ, ਸੌਖੇ ਹੋ ਗਏ ਹੁਣ ਅਸੀਂ ਕੁਛ ਹੁਣ।
ਠੀਕ ਲੱਗਦਾ? ਔਖਾ ਬਹੁਤ ਹੁੰਦਾ ਪਿਆ ਸੀ ਪਹਿਲਾਂ।
ਹਾਂ, ਬਹੁਤ ਜ਼ਿਆਦਾ ਹੈਗਾ, ਹੁਣ ਫਸਲ ਵੀ ਮਾਰੇ ਗਏ।
ਫਸਲ ਦਾ ਤਾਂ ਚਲੋ ਤਬਾਹ ਹੋ ਗਈ, ਹੈਲਪ ਪਹੁੰਚ ਗਈ ਹੈ ਵੀ ਹੁਣ ਆਪਰੇਸ਼ਨ ਜ਼ਰੂਰ ਕਰਵਾਉਣਾ, ਠੀਕ ਹੈ?
ਜ਼ਰੂਰ ਕਰਾਵਾਂ ਜੀ, ਜ਼ਰੂਰ।
ਇਹ ਇੱਕ ਚੀਜ਼ ਦੇਖਿਆ ਵੀ ਜਦੋਂ ਕੋਈ ਬਜ਼ੁਰਗ ਨੂੰ ਦੇਖਦਾ ਨਾ ਬੰਦਾ, ਜਿਵੇਂ ਮਾਂ ਪਿਓ ਨੂੰ ਬਹੁਤ ਚੇਤੇ ਕਰਦਾ ਵੀ ਸਾਡੇ ਵੀ ਬਜ਼ੁਰਗ ਐ ਹੋਏ ਨੇ, ਵੀ ਉਹਨਾਂ ਦੀ ਵੀ ਕਦੇ ਮਦਦ ਦੀ ਲੋੜ ਪਈ ਹੋਣੀ।
ਹਾਂ, ਦੇਖੋ ਜੀ, ਚਾਹੇ ਬਜ਼ੁਰਗ ਆ, ਚਾਹੇ ਬੱਚਾ, ਚਾਹੇ 18 ਸਾਲ ਦਾ ਜਵਾਨ ਆ, ਆਪਾਂ ਨੂੰ ਜਿੰਨਾ ਆਪਾਂ ਕਰ ਸਕਦੇ ਹਾਂ ਆਪਾਂ ਨੂੰ ਕਰਨਾ ਚਾਹੀਦਾ। ਜਿੰਨੇ ਜੋਗੇ ਤੁਸੀਂ ਹੈਗੇ ਹੋ ਕਰਨਾ ਚਾਹੀਦਾ। ਜੇ ਕਿਸੇ ਲਈ ਮੰਗਣਾ ਵੀ ਪਏ, ਜਿਵੇਂ ਸੈਮ ਨੇ ਆਪਦੇ ਦੋਸਤਾਂ ਨੂੰ ਵੀ ਕਿਹਾ, ਮੈਂ ਕਹਿੰਦਾ ਮੰਗਣਾ ਵੀ ਪੈ ਜੇ ਕਿਸੇ ਤੋਂ ਕੋਈ ਗੱਲ ਨਹੀਂ। ਜੇ ਕਿਸੇ ਦੀ ਹੈਲਪ ਹੁੰਦੀ ਹੈ ਇਹਦੇ ਨਾਲ, ਕਿਸੇ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ, 4-5 ਜਣਿਆਂ ਨੇ 10-10 ਹਜ਼ਾਰ ਪਾਤਾ ਤਾਂ ਬਹੁਤ ਵਧੀਆ ਗੱਲ ਹੈ, ਹੈਲਪ ਕਰਨੀ।
ਲੇਕਿਨ ਕਹਿੰਦੇ ਪੰਜਾਬੀ ਕਹਿੰਦੇ ਇਹੀ ਚੀਜ਼ ਤੇ ਸ਼ਰਮ ਕਰ ਜਾਂਦੇ ਵੀ ਮੰਗਣਾ ਉਹਨਾਂ ਨੂੰ ਔਖਾ ਲੱਗਦਾ ਆ, ਇਸ ਕਰਕੇ ਸ਼ਰਮ ਦੇ ਪੱਖ ਦੇ ਕਾਰਨ ਰਹਿ ਜਾਂਦੇ ਨੇ ਕਈ ਜਣੇ ਮਦਦ ਦੇ ਪੱਖੋਂ।
ਦੇਖੋ ਜੀ, ਇਹ ਮੰਗਣ ਨਹੀਂ ਹੈਗਾ, ਇਹ ਤਾਂ ਇੱਕ ਹੈਲਪ ਆ। ਇੱਕ ਪੁੱਤ ਵੱਲੋਂ ਆਪਣੇ ਪਿਓ ਨੂੰ ਪੈਸੇ ਦਿੱਤੇ ਗਏ ਆ ਜੀ, ਬਸ। ਇਹ ਮੰਗਦੇ ਨਹੀਂ, ਨਾ ਇਹਨਾਂ ਨੇ ਮੰਗਿਆ ਸਾਡੇ ਤੋਂ।
ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ ਇੱਕ।
ਸਾਨੂੰ ਸੰਦੀਪ ਬਾਈ ਨੇ ਦੁੱਖ ਦੱਸਿਆ ਇਹਨਾਂ ਦਾ ਕਿ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਆਪਰੇਸ਼ਨ ਕਰਾਉਣਾ ਸੀ, ਫਸਲ ਮਰ ਗਈ ਇਹਨਾਂ ਦੀ। ਹੁਣ ਫਸਲ ਤੋਂ ਪੈਸਾ ਆਉਣਾ ਸੀ ਤਾਂ ਆਪਰੇਸ਼ਨ ਹੋਣਾ ਸੀ, ਅਤੇ ਆਪਾਂ ਕਿਉਂ ਟਾਈਮ ਪੈਣ ਦਈਏ? ਫਸਲ ਜਦੋਂ ਆਊ ਦੇਖੀ ਚਲੋ, ਆਪਣੇ ਕੋਲ ਹੈਗੇ ਆਪਾਂ ਕਰ ਲਿਆ ਜੀ।
ਜੀ ਤੁਸੀਂ ਕੋਈ ਟਾਰਗੇਟ ਸੈੱਟ ਕੀਤਾ ਹੈ ਕਿ ਕਿੰਨੇ ਕੁ ਪਰਿਵਾਰ ਹੋਰ ਮਦਦ ਕੀਤੀ ਜਾਊ, ਜਾਂ ਫਿਰ ਜਿਨ੍ਹਾਂ ਦੀ ਮੂਹਰੇ ਆਉਂਦੇ ਰਹਿਣਗੇ ਅਸਲੀਅਤ ਵੀ ਹਾਂ ਇਹਨਾਂ ਨੂੰ ਮਦਦ ਦੀ ਲੋੜ ਆ, ਉਹਨਾਂ ਦੀ ਮਦਦ ਕੀਤੀ ਜਾਊ?
ਦੇਖੋ ਜੀ, ਜਿੰਨੀ ਚਿਰ ਆਪਦੇ ਕੋਲੇ ਹੈਗੇ ਆ ਉਨੀ ਚਿਰ ਜ਼ਰੂਰ ਕਰਾਂਗੇ। ਐਵੇਂ ਕਹਾਂ ਸੋਸ਼ਲ ਮੀਡੀਆ ਤੋਂ ਵਧੀਆ ਇਨਕਮ ਹੈਗੀ ਆ, ਉਹ ਆਪਾਂ ਸਾਰੀ ਇੱਥੇ ਹੀ ਲਾ ਰਹੇ ਹਾਂ, ਜਿੰਨੇ ਆ ਰਹੇ ਆ ਸਭ ਇੱਥੇ ਹੀ ਲਾ ਰਹੇ ਆ। ਅੱਗੇ ਵੀ ਕਿਹਾ ਸੀ, ਪੰਜਾਬ ਤੋਂ ਕਮਾਇਆ ਪੰਜਾਬ 'ਤੇ ਹੀ ਲਾ ਦੇਣਾ ਜੀ, ਇੱਥੋਂ ਦਾ ਖਾਧਾ। ਗੁਰੂ ਸਾਹਿਬ ਸਿਖਾ ਕੇ ਹੀ ਇਹ ਗਏ ਆ। ਗੁਰੂ ਸਾਹਿਬ ਦਾ 20 ਵਾਲਾ ਲੰਗਰ ਨਹੀਂ ਮੁੱਕਿਆ, ਫਿਰ ਉਹਨਾਂ ਨੇ ਕੁਛ ਕੁ ਬੰਦਿਆਂ ਨੂੰ ਦਲੇਰੀ ਦਿੱਤੀ ਆ, ਕੋਈ ਨਹੀਂ ਤੈਨੂੰ ਹੋਰ ਦੇ ਦਾਂਗੇ, ਆ ਵੰਡ ਤੂੰ। ਅਸੀਂ ਕੁਛ ਨਹੀਂ ਦਿੰਦੇ ਪਏ, ਸਤਿਗੁਰ ਦਿੰਦਾ ਪਿਆ। ਦੇਖੋ ਹੈ ਵੀ ਖਾਲੀ ਹੱਥ ਆਏ ਸੀ, ਕੋਲੇ ਕੁਛ ਵੀ ਨਹੀਂ ਸੀ ਜਦੋਂ ਆਏ ਸੀ, ਜਾਣਾ ਵੀ ਆਪਾਂ ਕੁਛ ਨਹੀਂ ਲੈ ਕੇ। ਫਿਰ ਜੇ ਚਾਰ ਛਿੱਲੜ ਹੈਗੇ ਆ ਕੋਲੇ, ਸਤਿਗੁਰ ਨੇ ਵੱਧ ਦੇਤੇ ਆ, ਤਾਂ ਕਿਸੇ ਦੇ ਕੰਮ ਆ ਜਾਣ।
ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ ਜੋ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ?
ਸਾਰੇ ਪੰਜਾਬ ਨੂੰ ਅਪੀਲ ਆ ਜੀ, ਗਰਾਊਂਡ ਜ਼ੀਰੋ 'ਤੇ ਆਓ, ਆ ਕੇ ਦੇਖੋ। ਫੇਰ ਕਹਿ ਰਹੇ ਹਾਂ, NGOs ਦੇ ਨਾਲ ਸੰਪਰਕ ਕਰੋ, ਖਾਲਸਾ ਏਡ ਨਾਲ ਸੰਪਰਕ ਕਰੋ, ਹੋਰ ਜਿਹੜੀਆਂ ਸੰਸਥਾਵਾਂ ਜਿੰਨੀਆਂ ਵੀ ਚੱਲ ਰਹੀਆਂ ਵਾ, ਜਗਰਾਉਂ ਤੋਂ ਹੈਲਪਿੰਗ ਹੈਂਡ ਆ, ਜਿੰਨੀਆਂ ਵੀ ਸੰਸਥਾਵਾਂ ਚੱਲ ਰਹੀਆਂ ਉਹਨਾਂ ਦੇ ਨਾਲ ਰਲੋ। ਨਰੂਲਾ ਫੈਮਿਲੀ ਦਾ ਕੋਈ ਅਕਾਊਂਟ ਨਹੀਂ, ਅਸੀਂ ਕਿਸੇ ਤੋਂ ਪੈਸਾ ਨਹੀਂ ਮੰਗਦੇ। ਜੇ ਸੈਮ ਦੇ ਯਾਰ ਦੋਸਤ ਕੋਈ ਚਾਰ ਪੈਸੇ ਭੇਜਦੇ ਆ ਤਾਂ ਅਸੀਂ ਨਾਂ ਲੈ ਕੇ ਦੱਸੀਦਾ ਉਹਨਾਂ ਨੇ ਪੈਸੇ ਦਿੱਤੇ, ਉਹਨਾਂ ਨੂੰ ਫਿਰ ਵੀਡੀਓ ਭੇਜ ਦੇਈਦੀ, ਵੀਰੇ ਤੁਹਾਡਾ ਨਾਂ ਲੈ ਤਾ। ਜੇ ਅਸੀਂ ਆਪਦੇ ਕੋਲੋਂ ਲਿਆਉਂਦੇ ਹਾਂ, ਆਪ ਦਾ ਪਤਾ ਲੱਗ ਹੀ ਜਾਂਦਾ। ਚਲੋ ਨਰੂਲਾ ਫੈਮਿਲੀ ਦੇ ਕੇ ਸਾਰਿਆਂ ਨੂੰ ਕਹਿਣਾ, ਸਾਰੇ ਹੈਲਪ ਕਰੋ, NGOs ਦੇ ਨਾਲ ਰਲੋ, NGOs ਤੋਂ ਗਾਈਡੈਂਸ ਲੈ ਕੇ ਫੇਰ ਆਪਦਾ ਪੈਸਾ ਅਰਥ ਲਾਓ।
ਯਾਨੀ ਕਿ ਜੇ ਇੱਕ ਭਰੋਸਾ ਹੁੰਦਾ ਜਿਹਨੂੰ ਬੰਦੇ ਦੇ ਉਹਦੇ ਤੇ ਹੱਥਾਂ ਦੇ।
ਦੇਖੋ ਜੀ, ਖਾਲਸਾ ਏਡ ਕਿੰਨੇ ਸਾਲਾਂ ਤੋਂ ਆ, ਕਿੰਨੀ ਭਰੋਸੇਮੰਦ ਆ, ਬਾਹਰਲੀਆਂ ਕੰਟਰੀਆਂ ਤੱਕ ਇਹਨਾਂ ਨੇ ਸਵਾਰਤੀਆਂ, ਤਾਂ ਫਿਰ ਆਪਣਾ ਪੰਜਾਬ ਆ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਨਰੂਲਾ ਫੈਮਿਲੀ ਦੇ ਵੱਲੋਂ ਬਜ਼ੁਰਗਾਂ ਦੀ ਜਿਹੜੀ ਮਦਦ ਕੀਤੀ ਗਈ ਹੈ, ਦੇਖ ਸਕਦੇ ਹੋ ਤਸਵੀਰਾਂ ਕਿ ਕਿਵੇਂ ਮਦਦ ਕਰਕੇ ਬਜ਼ੁਰਗਾਂ ਨੂੰ 50,000 ਰੁਪਇਆ ਜਿਹੜਾ ਦਿੱਤਾ ਗਿਆ, ਰਾਸ਼ੀ ਦਿੱਤੀ ਗਈ ਹੈ ਤਾਂ ਕਿ ਜਿਹੜਾ ਆਪਰੇਸ਼ਨ ਜਿਹੜਾ ਉਹਨਾਂ ਦਾ ਕੀਤਾ ਜਾ ਸਕੇ। ਤਾਂ ਇਸ ਦੇ ਨਾਲ ਨਾਲ ਪਹਿਲੀ ਫੈਮਿਲੀ ਦੇ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਨੂੰ ਵਿਆਹ ਸੀਗਾ ਲੜਕੀ ਦਾ, ਲੇਕਿਨ ਸਮਾਨ ਖਰਾਬ ਹੋ ਗਿਆ ਸੀ, ਇਸ ਕਾਰਨ ਉਹਨਾਂ ਦੀ ਵੀ ਮਦਦ ਕੀਤੀ ਹੈ। ਤਾਂ ਇੱਕ ਬਹੁਤ ਵੱਡਾ ਸਬਕ ਵੀ ਹੈ ਪੰਜਾਬੀਆਂ ਦੇ ਲਈ, ਬਹੁਤ ਵੱਡਾ ਇੱਕ ਮੈਸੇਜ ਵੀ ਹੈ ਕਿ ਪੰਜਾਬੀ ਕਦੇ ਹੱਥ ਨਹੀਂ ਅੱਡਦੇ ਹੁੰਦੇ ਤੇ ਪੰਜਾਬੀ ਹਮੇਸ਼ਾ ਇੱਕ ਦੂਜੇ ਦੇ ਨਾਲ ਖੜ੍ਹਦੇ ਨੇ, ਮਦਦ ਕਰਦੇ ਨੇ। ਤੇ ਇਸੇ ਤਰੀਕੇ ਨਾਲ ਨਰੂਲਾ ਫੈਮਿਲੀ ਦੇ ਵੱਲੋਂ ਵੀ ਮਦਦ ਕੀਤੀ ਗਈ ਹੈ ਔਰ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਪੰਜਾਬੀ ਮਦਦ ਚਾਹੁੰਦੇ ਨੇ ਉਹ ਜ਼ਰੂਰ ਅੱਗੇ ਆਉਣਗੇ ਤੇ ਜਿਹੜੇ ਮਦਦ ਕਰ ਸਕਦੇ ਨੇ ਉਹ ਮਦਦ ਕਰਦੇ ਰਹਿਣਗੇ। ਸੋ ਵਧੇਰੀ ਅਪਡੇਟ ਸੀ, ਜੁੜੇ ਰਹੋ Mitti ਦੇ ਨਾਲ। ਸੋ ਫਤਿਹਵਾਲਾ 'ਚ ਇੱਕ ਹੋਰ ਪਰਿਵਾਰ ਦੇ ਕੋਲ ਨਰੂਲਾ ਫੈਮਿਲੀ ਪਹੁੰਚੀ ਹੈ। ਬਾਪੂ ਜੀ ਦੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਉਹ ਨਹੀਂ ਸੀਗੀ, ਤਾਂ ਆਪਰੇਸ਼ਨ ਕਰਵਾਇਆ ਜਾਣਾ ਹੈ। ਬਾਪੂ ਜੀ ਦੇ ਕੋਲ ਪਹੁੰਚੇ ਹੋ ਜੀ, ਆਪਰੇਸ਼ਨ ਕਰਵਾਇਆ ਜਾਊਗਾ ਫਿਰ ਇਹਨਾਂ ਦਾ?
ਇਹ ਵੀ ਜੀ ਸੈਮ ਇਹਨਾਂ ਨੂੰ ਵਾਅਦਾ ਕਰਕੇ ਗਿਆ ਸੀ, ਕਿਉਂਕਿ ਹੁਣ ਜਿਵੇਂ ਫਸਲ ਫੁਸਲ ਤਾਂ ਡੁੱਬ ਚੁੱਕੀ ਆ ਅਤੇ ਪੈਸਿਆਂ ਦੀ ਇਹਨਾਂ ਨੂੰ ਲੋੜ ਆ ਅਤੇ ਅੱਖਾਂ ਦੀ ਰੋਸ਼ਨੀ ਕਰਕੇ ਵੀ ਆਪਰੇਸ਼ਨ ਹੋਣਾ ਇਹਨਾਂ ਦਾ, ਅਤੇ ਉਹ ਇਹਨਾਂ ਨੂੰ ਮਾਇਆ ਦੇਣ ਆਏ ਆ ਜੀ। ਸੈਮ ਨੇ ਫਿਰ ਆਪਦੇ ਦੋਸਤਾਂ ਨਾਲ ਗੱਲ ਕੀਤੀ, 4-5 ਦੋਸਤ ਇਹਦੇ। ਕਿਹੜੇ ਕਿਹੜੇ ਆ ਸੈਮੀ ਦੋਸਤ ਤੇਰੇ?
ਆਪਣੀ ਖੁਦ ਦੀ ਇੱਕ ਟੀਮ ਆ ਟਰੂ ਡਿਜੀਟਲ, ਜਿਨ੍ਹਾਂ ਦੇ ਵਿੱਚ ਮਿਰਜ਼ਾ ਵੀਰਾ ਹੈਗਾ ਵਾ, ਅੰਕੁਸ਼ ਵੀਰਾ ਹੈਗਾ, ਇੰਦਰ ਵੀਰੇ ਨੇ ਦਿੱਤੇ ਆ ਐਂਡ ਸਾਬੂ ਭਾਈ ਨੇ। ਸੋ ਮੈਂ ਸਾਰਿਆਂ ਨੂੰ ਕਿਹਾ ਸੀਗਾ ਕਿ ਆਪਾਂ ਇੱਕ ਬਾਪੂ ਜੀ ਦੀ ਹੈਲਪ ਕਰਨੀ ਆ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਦੀ। ਸੋ ਉਹਨਾਂ ਸਾਰਿਆਂ ਨੇ ਹਿੱਸਾ ਪਾਇਆ। ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਮੈਂ 2-3 ਦਿਨ ਪਹਿਲਾਂ ਇੱਥੇ ਲਾ ਕੇ ਗਿਆ ਵਾਂ, ਮੈਂ 2 ਦਿਨ ਰਿਹਾ ਇੱਥੇ, ਮੈਂ ਸਾਰਾ ਦੇਖਿਆ ਕਿ ਕਿੰਨੀ ਕੁ ਜ਼ਰੂਰਤ ਆ ਕਿਸੇ ਨੂੰ। ਸੋ ਸੰਦੀਪ ਵੀਰੇ ਨੇ ਸਾਨੂੰ ਦੱਸਿਆ ਕਿ ਬਾਪੂ ਜੀ ਦੀਆਂ ਅੱਖਾਂ ਦਾ ਆਪਰੇਸ਼ਨ ਸੀਗਾ, ਉਹ ਹੜ੍ਹ ਕਰਕੇ ਪਾਣੀ ਆਉਣ ਕਰਕੇ ਨਹੀਂ ਜਾ ਹੋਇਆ ਅਤੇ ਕੁਛ ਪੈਸਿਆਂ ਦੀ ਵੀ ਤੰਗੀ ਸੀ। ਸੋ ਅੱਜ ਆਪਾਂ ਇੱਥੇ ਵੀ ਪਹੁੰਚੇ ਇਹਨਾਂ ਦੀ ਹੈਲਪ ਕਰਨ। ਸਾਡੀ ਟੀਮ, ਮੈਂ ਤਾਂ ਸਾਰੀ ਟੀਮ ਨੂੰ thank you ਕਹੂੰਗਾ ਜਿਨ੍ਹਾਂ ਨੇ ਵੀ ਹੈਲਪ ਕੀਤੀ ਆ ਐਂਡ ਜੋ ਵੀ ਨਾਲ ਖੜ੍ਹੇ ਆ ਮੇਰੇ।
ਇਹ ਕਹਿ ਸਕਦੇ ਵੀ ਜਿਹੜੇ ਯਾਰ ਦੋਸਤ ਹੁੰਦੇ ਬਹੁਤ ਜ਼ਰੂਰੀ ਨੇ, ਵੀ ਇੱਕ ਜਿਗਰੀ ਯਾਰ ਹੁੰਦੇ ਨੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਹੱਕ ਦੇ ਨਾਲ ਵੀ ਹੈਲਪ ਕਰਨੀ ਆ, ਵੀ ਇੰਨੇ ਪੈਸੇ ਦੀ ਲੋੜ ਪੈਣੀ ਆ, ਵੀ ਕਰੋ ਕੋਈ।
ਦੇਖੋ ਜੀ, ਆਪਾਂ ਹੈਲਪ ਕਰਦੇ ਪਏ ਹਾਂ, ਇਹੀ ਹੁੰਦਾ ਕਿ ਆਪਾਂ ਜਿੰਨਾ ਰਲ ਮਿਲ ਕੇ ਕਰੀਏ ਉਨਾ ਵਧੀਆ ਨਾ ਜੀ ਦੀ। ਸੋ ਮੈਂ ਤਾਂ ਇੱਕੋ ਹੀ ਫੋਨ ਲਾਇਆ, ਮੈਂ ਕਿਹਾ ਜੀ ਐਂ ਕਰਕੇ ਦੇਖੋ ਆਪਾਂ ਹੈਲਪ ਕਰਨੀ ਹੈ। ਕਿਸੇ ਨੇ ਵੀ ਐਂ ਨਹੀਂ ਪੁੱਛਿਆ ਕਿ ਕੌਣ ਆ, ਕਿਵੇਂ ਆ, ਕਿੱਦਾਂ, ਉਹਨਾਂ ਨੂੰ ਇੰਨਾ ਕੁ ਯਕੀਨ ਸੀਗਾ। ਸੋ ਉਹਨਾਂ ਨੇ ਨਾਲੋਂ ਨਾਲ ਪੈਸੇ ਪਾਤੇ।
ਆਪਾਂ ਵੀ ਆ ਕੇ ਦੱਸ ਦਈਦਾ ਵੀ ਆਹ ਬੰਦੇ ਨੇ ਨਾਲ ਹੈਲਪ ਕੀਤੀ, ਕਿ ਅਗਲੇ ਨੂੰ ਪਤਾ ਲੱਗੇ ਸਾਡਾ ਪੈਸਾ ਸਹੀ ਅਰਥ ਲੱਗ ਗਿਆ। ਇਹ ਕਿੱਦਾਂ ਵੀਰੇ, ਅੱਖਾਂ ਤਾਂ ਦੇਖੋ ਅੱਖਾਂ ਹੈਗੀਆਂ, ਜਾਨ ਹੈਗਾ, ਅੱਖਾਂ ਹੀ ਚਲੇ ਗਈਆਂ। ਆਹ ਇਸ ਦੇ ਵਿੱਚ ਆਪਰੇਸ਼ਨ ਹੋ ਜੂ, ਬਾਪੂ ਨੂੰ ਦਿਖਣ ਲੱਗ ਜੂ ਸਹੀ ਤਰ੍ਹਾਂ, ਨਹੀਂ ਵਿਚਾਰਾ ਠੇਡੇ ਠੁੱਡੇ ਖਾਊ, ਨਹੀਂ ਐਵੇਂ ਫੇਰ ਹੋਰ ਸੱਟ ਫੇਟ ਲੱਗੂ, ਹੋਰ ਨੁਕਸਾਨ ਹੋਊ। ਤਾਂ ਬਾਪੂ ਜੀ ਲਈ ਆਪਾਂ 50,000 ਰੁਪਈਆ ਇਹਨਾਂ ਨੂੰ ਦੇ ਕੇ ਚੱਲੇ ਹਾਂ ਜੀ। ਆਹ ਲਓ ਬਾਪੂ, ਇਹ 50,000 ਰੁਪਇਆ ਬਾਪੂ, ਅਤੇ ਆਪਰੇਸ਼ਨ ਕਰਾ ਲਿਓ ਹੁਣ, ਠੀਕ ਹੈ ਜੀ।
ਕਰਾਵਾਂਗੇ, ਕਰਾਵਾਂਗੇ, ਜ਼ਰੂਰ ਕਰਾਵਾਂਗੇ।
ਬਾਪੂ ਜੀ ਹੁਣ ਮਦਦ ਹੋ ਗਈ ਆ, ਕਿਵੇਂ ਲੱਗਦਾ ਪਿਆ ਵਾ?
ਜੀ ਹੁਣ ਸੌਖੇ ਜੀ, ਸੌਖੇ ਹੋ ਗਏ ਹੁਣ ਅਸੀਂ ਕੁਛ ਹੁਣ।
ਠੀਕ ਲੱਗਦਾ? ਔਖਾ ਬਹੁਤ ਹੁੰਦਾ ਪਿਆ ਸੀ ਪਹਿਲਾਂ।
ਹਾਂ, ਬਹੁਤ ਜ਼ਿਆਦਾ ਹੈਗਾ, ਹੁਣ ਫਸਲ ਵੀ ਮਾਰੇ ਗਏ।
ਫਸਲ ਦਾ ਤਾਂ ਚਲੋ ਤਬਾਹ ਹੋ ਗਈ, ਹੈਲਪ ਪਹੁੰਚ ਗਈ ਹੈ, ਵੀ ਹੁਣ ਆਪਰੇਸ਼ਨ ਜ਼ਰੂਰ ਕਰਵਾਉਣਾ, ਠੀਕ ਹੈ?
ਜ਼ਰੂਰ ਕਰਾਵਾਂ ਜੀ, ਜ਼ਰੂਰ।
ਇਹ ਇੱਕ ਚੀਜ਼ ਦੇਖਿਆ ਵੀ ਜਦੋਂ ਕੋਈ ਬਜ਼ੁਰਗ ਨੂੰ ਦੇਖਦਾ ਨਾ ਬੰਦਾ, ਜਿਵੇਂ ਮਾਂ ਪਿਓ ਨੂੰ ਬਹੁਤ ਚੇਤੇ ਕਰਦਾ ਵੀ ਸਾਡੇ ਵੀ ਬਜ਼ੁਰਗ ਐ ਹੋਏ ਨੇ, ਵੀ ਉਹਨਾਂ ਦੀ ਵੀ ਕਦੇ ਮਦਦ ਦੀ ਲੋੜ ਪਈ ਹੋਣੀ।
ਹਾਂ, ਦੇਖੋ ਜੀ, ਚਾਹੇ ਬਜ਼ੁਰਗ ਆ, ਚਾਹੇ ਬੱਚਾ, ਚਾਹੇ 18 ਸਾਲ ਦਾ ਜਵਾਨ ਆ, ਆਪਾਂ ਨੂੰ ਜਿੰਨਾ ਆਪਾਂ ਕਰ ਸਕਦੇ ਹਾਂ ਆਪਾਂ ਨੂੰ ਕਰਨਾ ਚਾਹੀਦਾ। ਜਿੰਨੇ ਜੋਗੇ ਤੁਸੀਂ ਹੈਗੇ ਹੋ ਕਰਨਾ ਚਾਹੀਦਾ। ਜੇ ਕਿਸੇ ਲਈ ਮੰਗਣਾ ਵੀ ਪਏ, ਜਿਵੇਂ ਸੈਮ ਨੇ ਆਪਦੇ ਦੋਸਤਾਂ ਨੂੰ ਵੀ ਕਿਹਾ, ਮੈਂ ਕਹਿੰਦਾ ਮੰਗਣਾ ਵੀ ਪੈ ਜੇ ਕਿਸੇ ਤੋਂ ਕੋਈ ਗੱਲ ਨਹੀਂ। ਜੇ ਕਿਸੇ ਦੀ ਹੈਲਪ ਹੁੰਦੀ ਹੈ ਇਹਦੇ ਨਾਲ, ਕਿਸੇ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ, 4-5 ਜਣਿਆਂ ਨੇ 10-10 ਹਜ਼ਾਰ ਪਾਤਾ ਤਾਂ ਬਹੁਤ ਵਧੀਆ ਗੱਲ ਹੈ, ਹੈਲਪ ਕਰਨੀ।
ਲੇਕਿਨ ਕਹਿੰਦੇ ਪੰਜਾਬੀ ਕਹਿੰਦੇ ਇਹੀ ਚੀਜ਼ ਤੇ ਸ਼ਰਮ ਕਰ ਜਾਂਦੇ ਵੀ ਮੰਗਣਾ ਉਹਨਾਂ ਨੂੰ ਔਖਾ ਲੱਗਦਾ ਆ, ਇਸ ਕਰਕੇ ਸ਼ਰਮ ਦੇ ਪੱਖ ਦੇ ਕਾਰਨ ਰਹਿ ਜਾਂਦੇ ਨੇ ਕਈ ਜਣੇ ਮਦਦ ਦੇ ਪੱਖੋਂ।
ਦੇਖੋ ਜੀ, ਇਹ ਮੰਗਣ ਨਹੀਂ ਹੈਗਾ, ਇਹ ਤਾਂ ਇੱਕ ਹੈਲਪ ਆ। ਇੱਕ ਪੁੱਤ ਵੱਲੋਂ ਆਪਣੇ ਪਿਓ ਨੂੰ ਪੈਸੇ ਦਿੱਤੇ ਗਏ ਆ ਜੀ, ਬਸ। ਇਹ ਮੰਗਦੇ ਨਹੀਂ, ਨਾ ਇਹਨਾਂ ਨੇ ਮੰਗਿਆ ਸਾਡੇ ਤੋਂ।
ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ ਇੱਕ।
ਸਾਨੂੰ ਸੰਦੀਪ ਬਾਈ ਨੇ ਦੁੱਖ ਦੱਸਿਆ ਇਹਨਾਂ ਦਾ ਕਿ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਆਪਰੇਸ਼ਨ ਕਰਾਉਣਾ ਸੀ, ਫਸਲ ਮਰ ਗਈ ਇਹਨਾਂ ਦੀ। ਹੁਣ ਫਸਲ ਤੋਂ ਪੈਸਾ ਆਉਣਾ ਸੀ ਤਾਂ ਆਪਰੇਸ਼ਨ ਹੋਣਾ ਸੀ, ਅਤੇ ਆਪਾਂ ਕਿਉਂ ਟਾਈਮ ਪੈਣ ਦਈਏ? ਫਸਲ ਜਦੋਂ ਆਊ ਦੇਖੀ ਚਲੋ, ਆਪਣੇ ਕੋਲ ਹੈਗੇ ਆਪਾਂ ਕਰ ਲਿਆ ਜੀ।
ਜੀ ਤੁਸੀਂ ਕੋਈ ਟਾਰਗੇਟ ਸੈੱਟ ਕੀਤਾ ਹੈ ਕਿ ਕਿੰਨੇ ਕੁ ਪਰਿਵਾਰ ਹੋਰ ਮਦਦ ਕੀਤੀ ਜਾਊ, ਜਾਂ ਫਿਰ ਜਿਨ੍ਹਾਂ ਦੀ ਮੂਹਰੇ ਆਉਂਦੇ ਰਹਿਣਗੇ ਅਸਲੀਅਤ ਵੀ ਹਾਂ ਇਹਨਾਂ ਨੂੰ ਮਦਦ ਦੀ ਲੋੜ ਆ, ਉਹਨਾਂ ਦੀ ਮਦਦ ਕੀਤੀ ਜਾਊ?
ਦੇਖੋ ਜੀ, ਜਿੰਨੀ ਚਿਰ ਆਪਦੇ ਕੋਲੇ ਹੈਗੇ ਆ ਉਨੀ ਚਿਰ ਜ਼ਰੂਰ ਕਰਾਂਗੇ। ਐਵੇਂ ਕਹਾਂ ਸੋਸ਼ਲ ਮੀਡੀਆ ਤੋਂ ਵਧੀਆ ਇਨਕਮ ਹੈਗੀ ਆ, ਉਹ ਆਪਾਂ ਸਾਰੀ ਇੱਥੇ ਹੀ ਲਾ ਰਹੇ ਹਾਂ, ਜਿੰਨੇ ਆ ਰਹੇ ਆ ਸਭ ਇੱਥੇ ਹੀ ਲਾ ਰਹੇ ਆ। ਅੱਗੇ ਵੀ ਕਿਹਾ ਸੀ, ਪੰਜਾਬ ਤੋਂ ਕਮਾਇਆ ਪੰਜਾਬ 'ਤੇ ਹੀ ਲਾ ਦੇਣਾ ਜੀ, ਇੱਥੋਂ ਦਾ ਖਾਧਾ। ਗੁਰੂ ਸਾਹਿਬ ਸਿਖਾ ਕੇ ਹੀ ਇਹ ਗਏ ਆ। ਗੁਰੂ ਸਾਹਿਬ ਦਾ 20 ਵਾਲਾ ਲੰਗਰ ਨਹੀਂ ਮੁੱਕਿਆ, ਫਿਰ ਉਹਨਾਂ ਨੇ ਕੁਛ ਕੁ ਬੰਦਿਆਂ ਨੂੰ ਦਲੇਰੀ ਦਿੱਤੀ ਆ, ਕੋਈ ਨਹੀਂ ਤੈਨੂੰ ਹੋਰ ਦੇ ਦਾਂਗੇ, ਆ ਵੰਡ ਤੂੰ। ਅਸੀਂ ਕੁਛ ਨਹੀਂ ਦਿੰਦੇ ਪਏ, ਸਤਿਗੁਰ ਦਿੰਦਾ ਪਿਆ। ਦੇਖੋ ਹੈ ਵੀ ਖਾਲੀ ਹੱਥ ਆਏ ਸੀ, ਕੋਲੇ ਕੁਛ ਵੀ ਨਹੀਂ ਸੀ ਜਦੋਂ ਆਏ ਸੀ, ਜਾਣਾ ਵੀ ਆਪਾਂ ਕੁਛ ਨਹੀਂ ਲੈ ਕੇ। ਫਿਰ ਜੇ ਚਾਰ ਛਿੱਲੜ ਹੈਗੇ ਆ ਕੋਲੇ, ਸਤਿਗੁਰ ਨੇ ਵੱਧ ਦੇਤੇ ਆ, ਤਾਂ ਕਿਸੇ ਦੇ ਕੰਮ ਆ ਜਾਣ।
ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ ਜੋ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ?
ਸਾਰੇ ਪੰਜਾਬ ਨੂੰ ਅਪੀਲ ਆ ਜੀ, ਗਰਾਊਂਡ ਜ਼ੀਰੋ 'ਤੇ ਆਓ, ਆ ਕੇ ਦੇਖੋ। ਫੇਰ ਕਹਿ ਰਹੇ ਹਾਂ, NGOs ਦੇ ਨਾਲ ਸੰਪਰਕ ਕਰੋ, ਖਾਲਸਾ ਏਡ ਨਾਲ ਸੰਪਰਕ ਕਰੋ, ਹੋਰ ਜਿਹੜੀਆਂ ਸੰਸਥਾਵਾਂ ਜਿੰਨੀਆਂ ਵੀ ਚੱਲ ਰਹੀਆਂ ਵਾ, ਜਗਰਾਉਂ ਤੋਂ ਹੈਲਪਿੰਗ ਹੈਂਡ ਆ, ਜਿੰਨੀਆਂ ਵੀ ਸੰਸਥਾਵਾਂ ਚੱਲ ਰਹੀਆਂ ਉਹਨਾਂ ਦੇ ਨਾਲ ਰਲੋ। ਨਰੂਲਾ ਫੈਮਿਲੀ ਦਾ ਕੋਈ ਅਕਾਊਂਟ ਨਹੀਂ, ਅਸੀਂ ਕਿਸੇ ਤੋਂ ਪੈਸਾ ਨਹੀਂ ਮੰਗਦੇ। ਜੇ ਸੈਮ ਦੇ ਯਾਰ ਦੋਸਤ ਕੋਈ ਚਾਰ ਪੈਸੇ ਭੇਜਦੇ ਆ ਤਾਂ ਅਸੀਂ ਨਾਂ ਲੈ ਕੇ ਦੱਸੀਦਾ ਉਹਨਾਂ ਨੇ ਪੈਸੇ ਦਿੱਤੇ, ਉਹਨਾਂ ਨੂੰ ਫਿਰ ਵੀਡੀਓ ਭੇਜ ਦੇਈਦੀ, ਵੀਰੇ ਤੁਹਾਡਾ ਨਾਂ ਲੈ ਤਾ। ਜੇ ਅਸੀਂ ਆਪਦੇ ਕੋਲੋਂ ਲਿਆਉਂਦੇ ਹਾਂ, ਆਪ ਦਾ ਪਤਾ ਲੱਗ ਹੀ ਜਾਂਦਾ। ਚਲੋ ਨਰੂਲਾ ਫੈਮਿਲੀ ਦੇ ਕੇ ਸਾਰਿਆਂ ਨੂੰ ਕਹਿੰਦਾ, ਸਾਰੇ ਹੈਲਪ ਕਰੋ, NGOs ਦੇ ਨਾਲ ਰਲੋ, NGOs ਤੋਂ ਗਾਈਡੈਂਸ ਲੈ ਕੇ ਫਿਰ ਆਪਦਾ ਪੈਸਾ ਅਰਥ ਲਾਓ।
ਯਾਨੀ ਕਿ ਜੇ ਇੱਕ ਭਰੋਸਾ ਹੁੰਦਾ ਜਿਹਨੂੰ ਬੰਦੇ ਦੇ ਉਹਦੇ ਤੇ ਹੱਥਾਂ ਦੇ।
ਦੇਖੋ ਜੀ, ਖਾਲਸਾ ਏਡ ਕਿੰਨੇ ਸਾਲਾਂ ਤੋਂ ਆ, ਕਿੰਨੀ ਭਰੋਸੇਮੰਦ ਆ, ਬਾਹਰਲੀਆਂ ਕੰਟਰੀਆਂ ਤੱਕ ਇਹਨਾਂ ਨੇ ਸਵਾਰਤੀਆਂ, ਤਾਂ ਫਿਰ ਆਪਣਾ ਪੰਜਾਬ ਆ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਨਰੂਲਾ ਫੈਮਿਲੀ ਦੇ ਵੱਲੋਂ ਬਜ਼ੁਰਗਾਂ ਦੀ ਜਿਹੜੀ ਮਦਦ ਕੀਤੀ ਗਈ ਹੈ, ਦੇਖ ਸਕਦੇ ਹੋ ਤਸਵੀਰਾਂ ਕਿ ਕਿਵੇਂ ਮਦਦ ਕਰਕੇ ਬਜ਼ੁਰਗਾਂ ਨੂੰ 50,000 ਰੁਪਇਆ ਜਿਹੜਾ ਦਿੱਤਾ ਗਿਆ, ਰਾਸ਼ੀ ਦਿੱਤੀ ਗਈ ਹੈ ਤਾਂ ਕਿ ਜਿਹੜਾ ਆਪਰੇਸ਼ਨ ਜਿਹੜਾ ਉਹਨਾਂ ਦਾ ਕੀਤਾ ਜਾ ਸਕੇ। ਤਾਂ ਇਸ ਦੇ ਨਾਲ ਨਾਲ ਪਹਿਲੀ ਫੈਮਿਲੀ ਦੇ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਨੂੰ ਵਿਆਹ ਸੀਗਾ ਲੜਕੀ ਦਾ, ਲੇਕਿਨ ਸਮਾਨ ਖਰਾਬ ਹੋ ਗਿਆ ਸੀ, ਇਸ ਕਾਰਨ ਉਹਨਾਂ ਦੀ ਵੀ ਮਦਦ ਕੀਤੀ ਹੈ। ਤਾਂ ਇੱਕ ਬਹੁਤ ਵੱਡਾ ਸਬਕ ਵੀ ਹੈ ਪੰਜਾਬੀਆਂ ਦੇ ਲਈ, ਬਹੁਤ ਵੱਡਾ ਇੱਕ ਮੈਸੇਜ ਵੀ ਹੈ ਕਿ ਪੰਜਾਬੀ ਕਦੇ ਹੱਥ ਨਹੀਂ ਅੜਦੇ ਹੁੰਦੇ ਤੇ ਪੰਜਾਬੀ ਹਮੇਸ਼ਾ ਇੱਕ ਦੂਜੇ ਦੇ ਨਾਲ ਖੜ੍ਹਦੇ ਨੇ, ਮਦਦ ਕਰਦੇ ਨੇ। ਤੇ ਇਸੇ ਤਰੀਕੇ ਨਾਲ ਨਰੂਲਾ ਫੈਮਿਲੀ ਦੇ ਵੱਲੋਂ ਵੀ ਮਦਦ ਕੀਤੀ ਗਈ ਹੈ ਔਰ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਪੰਜਾਬੀ ਮਦਦ ਚਾਹੁੰਦੇ ਨੇ ਉਹ ਜ਼ਰੂਰ ਅੱਗੇ ਆਉਣਗੇ ਤੇ ਜਿਹੜੇ ਮਦਦ ਕਰ ਸਕਦੇ ਨੇ ਉਹ ਮਦਦ ਕਰਦੇ ਰਹਿਣਗੇ। ਸੋ ਵਧੇਰੀ ਅਪਡੇਟ ਸੀ, ਜੁੜੇ ਰਹੋ Mitti ਦੇ ਨਾਲ।